ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਆ ਮਿੱਤਰੋ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਭਰਾ ਜੀ, ਅੱਜ ਆਪਣਾ ਭਰਾ ਰੋੜੀ ਕਪੂਰੇ ਤੋਂ ਬੋਹੜ ਪੂਰਾ ਇਹ ਪਹੁੰਚਿਆ ਹੋਇਆ ਆਪਣੇ ਕੋਲੇ। ਅੱਜ ਟਾਈਮ ਮਿਲ ਗਿਆ, ਇਕੱਠੇ ਹੋ ਗਏ। ਆਥਣੇ ਜਿੱਧਰ ਇਹਨੇ ਜਾਣਾ ਸੀ ਗਾਂਹ ਰਿਸ਼ਤੇਦਾਰੀ 'ਚ, ਤੇ ਆਪਣੇ ਕੋਲੇ ਆ ਗਿਆ ਤੇ ਹੁਣ ਬੈਠੇ ਸੀ। ਹੁਣ ਆਹ ਸਾਡਾ ਚਾਚਾ ਦਰਸ਼ਨ ਸਿੰਘ ਦਰਸੂ ਮੈਂਬਰ, ਇਹ ਬਲਦਾਂ ਦਾ ਸ਼ੌਂਕ ਵੀ ਰੱਖਦਾ ਤੇ ਕਬੂਤਰਾਂ ਦਾ ਵੀ ਰੱਖਦਾ। ਤੇ ਪੁਰਾਣਾ ਇਹਨਾਂ ਨੇ ਜਿਹੜੀਆਂ ਬਾਜ਼ੀਆਂ ਸੁਣਾਈਆਂ, ਜਦੋਂ ਮੇਰੀ ਇਹ ਬਾਜ਼ੀਆਂ ਸੁਣਾਉਂਦੇ ਜਾਣੀ, ਮੈਂ ਵੀ ਇਹਨਾਂ ਨਾਲ ਸਹਿਯੋਗ ਕਰਿਆ। ਉਦੋਂ ਬਾਅਦ ਆਪਾਂ ਰਲ ਕੇ ਅਸੀਂ ਵੀ ਛਡਾਉਣ ਲੱਗ ਗਏ। ਜਾਣੀ ਕਿ ਇਹਦਾ ਯੋਗਦਾਨ ਆ। ਪੁਰਾਣੀਆਂ ਬਾਜ਼ੀਆਂ ਬਾਰੇ ਪੁੱਛਾਂਗੇ। ਇਹਦਾ ਜਿਵੇਂ ਪੁਰਾਣੀਆਂ ਬਾਜ਼ੀਆਂ 'ਚ ਕਿੰਨੇ ਕਬੂਤਰ ਹੋ ਜਾਂਦੇ ਜੀ?
ਪੁਰਾਣੀਆਂ ਬਾਜ਼ੀਆਂ 'ਚ ਕਬੂਤਰ ਕਿੰਨੇ ਹੁੰਦੇ? ਇੱਕ ਵਾਰੀ ਤਾਂ ਚਾਰ ਹੀ ਸੀਗੇ।
ਚਾਰ ਹੀ ਸੀ? ਅੱਛਾ।
ਉਦੋਂ ਇੱਕ ਤਾਂ ਸੀਗਾ ਮੇਰਾ ਖਿਆਲ ਆ, ਦੋ ਕਬੂਤਰਾਂ ਦਾ ਮੈਨੂੰ ਚੇਤਾ, ਇੱਕ ਤਾਂ ਮੱਝੂ ਕਿਆਣਾ ਦਾ ਸੀਗਾ, ਇੱਕ ਚੱਕਰ ਵਾਲਿਆਂ ਦਾ ਸੀ, ਦੋ ਹੋਰ ਸੀ।
ਠੀਕ।
ਉਹ ਮੁੜਦੇ ਮੁੜਦੇ ਉਹਨਾਂ ਨੇ ਚਾਰਾਂ ਦੀ ਬਾਜੀ ਛੱਡ ਲਈ ਸੀ।
ਅੱਛਾ।
ਉਦੋਂ ਚੱਕਰ ਵਾਲੇ ਜੱਗੇ ਦਾ ਪਿਓ ਜਿੱਤਿਆ ਸੀ, ਮੇਜਰ।
ਠੀਕ।
ਚਾਰਾਂ ਕਬੂਤਰਾਂ ਉਹ ਮੁੜਦੇ ਮੁੜਦੇ ਕਹਿੰਦੇ ਚਾਰੇ ਹੀ ਛੱਡ ਲਓ, ਹੁਣ ਮੁੜਨਾ ਕਰ।
ਚਾਰਾਂ ਚੋਂ ਜਿੱਤ ਗਿਆ।
ਜਾਣੀ ਕਿ ਉਦੋਂ ਬਾਅਦ ਦੇ
ਕਿੰਨੇ ਟਾਈਮ ਦੀ ਚਾਚਾ ਗੱਲ ਆ ਇਹ?
ਇਹ ਤਾਂ ਗੱਲ ਨੂੰ ਕਿਹੜਾ ਸੰਨ ਯਾਦ ਆ।
ਅੱਛਾ।
ਸੰਨ ਨਹੀਂ ਯਾਦ, ਜਾਣੀ ਕਿ ਆਮ ਬਾਜ਼ੀਆਂ ਜਿਹੜੀਆਂ ਹੁੰਦੀਆਂ ਸੀ ਉਹਦੇ ਵਿੱਚ 30, 35, 40 ਕਬੂਤਰ ਮਸਾਂ ਹੁੰਦੇ ਹੁੰਦੇ ਸੀ।
ਠੀਕ ਆ।
100, 150, 200, 250 ਮੁੱਢ ਹੁੰਦਾ ਸੀ। ਬਾਜੀ ਤਾਂ ਛਡਾਉਂਦੇ ਹੁੰਦੇ ਕਾਕੇ ਹੁਣੀ ਜਾਂ ਮੇਜਰ ਹੁਣੀ, ਅਸੀਂ ਤਾਂ ਨਾਲ ਇਹਨਾਂ ਦੇ ਲੱਗ ਜਾਂਦੇ ਸੀ। ਪਰ ਇੱਕ ਗੱਲ ਆ ਵੀ ਜਦੋਂ ਹਾਂ, ਗੰਡੇ ਕਾ, ਉਹਨੇ ਬਾਜ਼ੀਆਂ ਬਹੁਤ ਛਡਾਈਆਂ।
ਕਾਕਾ ਜਿਹੜਾ ਗੰਡੇ ਕਾ ਸੀ ਆਪਣਾ?
ਤੇ ਜਾਣੀ ਬਾਜੀ ਜਦੋਂ ਛਡਾਉਂਦੇ ਸੀ, ਕਿਸੇ ਦੇ ਟਾਈਮ ਲਾ ਕੇ ਕਬੂਤਰ ਪੁੱਛੇ ਬਿਨਾਂ ਕਬੂਤਰ ਨਹੀਂ ਸੀ ਕੱਟਿਆ। ਜਦੋਂ ਬੰਦਾ ਕਹਿ ਦਿੰਦਾ ਸੀ ਵੀ ਹਾਂ ਹੁਣ ਮੇਰਾ ਕਬੂਤਰ ਆਉਂਦਾ ਨਹੀਂ, ਵੀ ਅਗਲੇ ਨੂੰ ਪੁੱਛਣਾ ਬਈ ਹੁਣ ਦੱਸ ਦੇ ਵੀ ਕਬੂਤਰ ਕੱਟ ਦਈਏ, ਤੇਰਾ ਟਾਈਮ ਹੋ ਗਿਆ।
ਠੀਕ ਆ।
ਜਿਵੇਂ ਆ ਇੱਕ ਵਾਰੀ ਬੁਰਜ ਕਰਾਲੇ ਵਾਲੇ ਦਾ ਬਹੁਤ ਚਿਰ ਜੱਜੂ ਸੀ, ਕੀ ਸੀ ਨਾਂ ਉਹਦਾ, ਦਰਸ਼ਨ ਸੀ ਬਾਈ ਦਾ ਨਾਂ ਸੱਚ। ਉਹਨੂੰ ਪੁੱਛਿਆ ਵੀ ਤੇਰਾ ਬਾਈ
ਜਿਹੜਾ ਉਹਦਾ ਹੁਣ ਦੀ ਵੀ ਗੱਲ ਆ, ਥੋੜੇ ਟਾਈਮ
ਨਹੀਂ, ਨਹੀਂ, ਬਹੁਤ ਚਿਰ ਹੋ ਗਿਆ। ਉਹ ਇਸ ਗੱਲ ਨੂੰ 15 ਸਾਲ ਹੋ ਗਏ ਨਾ, 10, 12।
ਅੱਛਾ, ਜੱਜੂ ਹੋਣੀ ਤਾਂ ਹੁਣ
ਨਹੀਂ, ਨਹੀਂ, ਉਹ ਦੂਜਾ ਹੀ ਦਰਸ਼ਨ ਸੀ।
ਅੱਛਾ।
ਉਹਦਾ ਕਬੂਤਰ ਬਹੁਤ ਉੱਚਾ ਖੜਾ ਰਿਹਾ, ਬਹੁਤ ਟਾਈਮ ਆਉਣ ਜਾਣ ਜਿਹਾ ਕਰੀ ਗਿਆ। ਜਦੋਂ ਉਹਦੇ ਟਾਈਮ ਲੱਗ ਗਿਆ, ਉਹਨੂੰ ਪੁੱਛਿਆ ਵੀ ਭਈ ਉਹ ਟਾਈਮ ਹੋਏ ਤੋਂ ਹੀ 5-7 ਮਿੰਟ ਉੱਚੇ ਲੰਘ ਗਏ।
ਹਾਂ।
ਅਸੀਂ ਆਖਿਆ ਵੀ ਹੁਣ ਦੱਸ, ਵੀ ਆਪੇ ਦੱਸ ਦੇ ਤੂੰ ਜਦੋਂ ਵੀ ਕੱਟ ਦਈਏ ਕਬੂਤਰ। ਉਹ ਕਹਿੰਦਾ ਬਾਈ ਹੁਣ ਨਹੀਂ ਆਉਂਦਾ ਕਬੂਤਰ ਕੱਟ ਦੇ ਆਪਾਂ।
ਇਹ ਤਾਂ ਜਦੋਂ ਹੁਣ ਆਪਾਂ ਵੀ ਬਾਜ਼ੀਆਂ ਕਰਾਈਆਂ, ਆਪਾਂ ਬੰਦੇ ਦੀ ਤਸੱਲੀ ਕਰਾਉਣੇ ਹੁੰਦੇ ਆ। ਹੁਣ ਵੀ 5-7 ਮਿੰਟ ਦੇ ਦਈਦੇ, ਜਿੱਤਣੀ ਤਾਂ ਅਗਲੇ ਦੀ ਕਿਸਮਤ ਆ ਜਾਂ ਕਬੂਤਰ ਦੀ ਨਸਲ।
ਜਿਹੜਾ ਉੱਠ ਗਿਆ ਬਈ ਉਹਨੇ ਆਉਣਾ ਤਾਂ ਹੈ ਨਹੀਂ, ਪਰ ਅਗਲੇ ਨੂੰ ਪੁੱਛ ਲਓ ਇੰਨੇ ਨਾਲ ਅਗਲਾ ਜਦੋਂ ਹਾਂ ਕਹਿ ਕੇ ਅਗਲਾ ਕਟਾਉਂਦਾ ਨਾ ਵੀ ਮੇਰਾ ਕੱਟ ਦਿਓ ਕਬੂਤਰ, ਉਦੋਂ ਬਾਅਦ ਜੇ ਆਊ ਤਾਂ ਅਗਲਾ ਆਪ ਝੂਠਾ, ਫਿਰ ਉਹ ਕਿਵੇਂ ਕਹਿ ਦੂਗਾ ਮੇਰਾ ਕਬੂਤਰ ਵਿੱਚ ਪਾ।
ਸਹੀ ਗੱਲ ਆ, ਸਹੀ ਗੱਲ।
ਪਰ ਪੁੱਛ ਲਓ ਅਗਲੇ ਨੂੰ ਜਦੋਂ ਟਾਈਮ ਹੁੰਦਾ, ਬਾਈ 2-4 ਮਿੰਟ ਤੈਨੂੰ ਹੋਰ ਦਿੱਤੇ, ਉੱਚਾ ਗਏ। ਤੇ ਅੱਜ ਕੱਲ੍ਹ ਤਾਂ ਭਾਈ ਪੱਖਪਾਤ ਬਹੁਤ ਕਰਦੇ ਆ ਜਿਹੜੇ ਆਹ ਭਾਵੇਂ ਕੋਈ ਕਿਰਾਏਦਾਰ ਹੁੰਦੇ ਆ, ਨਾਲੇ ਉਹ ਕਰਾਉਂਦੇ ਆ, ਪੈਸੇ ਲੈਣੇ ਹੁੰਦੇ ਉਹਨਾਂ ਨੇ।
ਸਹੀ ਗੱਲ ਆ।
ਬਹੁਤ ਦੇਖਿਆ ਜਾਣੀ ਕਿ ਇਹਨਾਂ ਦੇ ਬਾਜੀ ਵਾਲਿਆਂ ਦੇ ਬਾਈਆਂ ਦੇ ਕਮੈਂਟ ਵੀ ਆਉਂਦੇ ਆ ਵੀ ਜਾਣੀ ਕਿ ਚੜ੍ਹਦੇ ਕਬੂਤਰ ਤੇ ਟਾਈਮ ਨਹੀਂ ਲਾਉਣਾ ਚਾਹੀਦਾ। ਲੋਕ ਪਤਾ ਕੀ ਕਰਦੇ ਆ, ਚੜ੍ਹਦੇ ਤੇ ਲਾਈ ਜਾਂਦੇ ਵੀ ਛੇਤੀ ਇਹ ਕਬੂਤਰ ਜਿਹੜਾ ਜਿੱਤਦਾ ਹੁੰਦਾ ਵੀ ਨਿਬੜੇ।
ਸਹੀ ਗੱਲ ਆ।
ਚੜ੍ਹਦਾ ਕਬੂਤਰ ਕਿਸੇ ਦਾ ਵੀ ਹੋ ਸਕਦਾ, ਇਹ ਥੋੜ੍ਹਾ ਵੀ ਉਹ ਮੇਰਾ ਹੀ ਆ ਜਾਂ ਜੱਗੇ ਦਾ ਜਾਂ ਕਿਸੇ ਦਾ ਹੋਰ ਆ। ਚੜ੍ਹਦਾ ਕਬੂਤਰ ਕਿਸੇ ਦਾ ਵੀ ਚੜ੍ਹ ਸਕਦਾ। ਉਹਨੂੰ ਘੱਟੋ ਘੱਟ ਘੰਟਾ ਤਾਂ ਪਹਿਲਾਂ ਜਦੋਂ ਚੜ੍ਹਦਾ ਉਹਨੂੰ ਘੰਟਾ ਦਿਓ, ਜਦੋਂ ਘੰਟੇ ਤੋਂ ਬਾਅਦ ਨਹੀਂ, ਅੱਧੇ ਤੋਂ ਬਾਅਦ ਨਹੀਂ ਦਿਸਿਆ, ਫੇਰ ਟਾਈਮ ਲਾਓ। ਉਹਨਾਂ ਦਾ ਮਤਲਬ ਹਰਾਉਣ ਤੱਕ ਹੁੰਦਾ ਵੀ ਇਹਨੂੰ ਹਰਾਓ। ਪਰ ਅਸੀਂ ਅਗਲੇ ਨੂੰ ਪੁੱਛਦੇ ਹੁੰਦੇ ਸੀ ਵੀ ਬਾਈ ਤੇਰਾ ਟਾਈਮ ਹੋ ਗਿਆ, 10 ਮਿੰਟ ਉੱਤੇ ਵੀ ਲੰਘ ਗਏ, ਕਿਵੇਂ ਆ? ਜਦੋਂ ਅਗਲਾ ਕਹਿੰਦਾ ਬਈ ਕੱਟ ਦੇ, ਹੁਣ ਨਹੀਂ ਹੁੰਦਾ, ਉਦੋਂ ਕੱਟਦੇ ਸੀ, ਦੁਬਾਰਾ ਅਗਲਾ ਕਹਿਣ ਜੋਗਾ ਨਹੀਂ ਰਹਿੰਦਾ ਵੀ ਆ ਗਿਆ ਤਾਂ ਕਟਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਆਪਣੇ ਇੱਕ ਵਾਰੀ ਹੋਇਆ ਸੀ, ਮੈਂ ਤੈਨੂੰ ਹੋਰ ਦੱਸਦਾ ਬਾਈ।
ਹਾਂ।
ਬਿੱਟੂ ਦਾ ਕਬੂਤਰ ਸੀਗਾ ਹਿੰਮਤਪੁਰੇ ਵਾਲੇ ਦਾ, ਮੇਰੇ ਯਾਦ ਆ ਗਿਆ।
ਹਾਂ।
ਅਸੀਂ ਆਪ ਉਹਨੂੰ ਪੁੱਛ ਕੇ ਕੱਟਿਆ, ਬਿੱਟੂ ਕਹਿੰਦਾ ਬਾਈ ਕੱਟ ਦਿਓ, ਹੁਣ ਨਹੀਂ ਆਉਂਦਾ। ਟਾਈਮ ਵੀ ਉਹਨੂੰ 10-15 ਮਿੰਟ ਦਿੱਤੇ, ਬਿੱਟੂ ਸੁਣਦਾ ਹੋਊਗਾ।
ਹਾਂ।
ਚੀਨੀ ਕਬੂਤਰੀ ਸੀ, ਜਦੋਂ ਉਹਨੇ ਕਹਿ ਕੇ ਕਟਾਤੀ, 5-7 ਮਿੰਟਾਂ ਬਾਅਦ ਕਬੂਤਰੀ ਆ ਗਈ, ਦਿਨ ਮਾਰਿਆ ਉਹਨੇ, ਸਭ ਤੋਂ ਵੱਧ ਉੱਡੀ ਸੀ ਆਪਣੇ ਪਿੰਡ ਕਬੂਤਰੀ।
ਬਿੱਟੂ ਪੰਡਤ ਸ਼ਰਮਾ। ਤੇ ਉਹ ਕੱਟੀ ਗਈ, ਉਹਨੇ ਆਪ ਕਟਾ ਲਈ।
ਕਟਾਈ ਸੀ ਬਾਈ, ਜਦੋਂ ਆਪ ਕਹਿੰਦਾ ਬਾਈ ਕੱਟ ਦਿਓ, ਹੁਣ ਨਹੀਂ ਆਉਂਦੀ। ਆਪਣਾ ਇਹ ਰਿਕਾਰਡ ਆ, ਜਿੰਨੀਆਂ ਬਾਜ਼ੀਆਂ ਹੋਈਆਂ ਪੁੱਛ।
ਤੇ ਉਹ ਵੀ ਬੰਦਾ ਵਧੀਆ ਰਹਿ ਗਿਆ, ਉਹਨੇ ਬਾਅਦ ਚ ਸ਼ਾਮਲ ਹੋਣ ਨੂੰ ਕਿਹਾ ਕਿ ਨਹੀਂ?
ਨਾ, ਜਮੇ ਨਹੀਂ ਕਿਹਾ। ਉਹ ਕਹਿੰਦਾ ਬਾਈ ਮੇਰੀ ਇਹ ਨਹੀਂ ਗੱਲ, ਉਹ ਕਹਿੰਦਾ ਇੱਕ ਬਾਜੀ ਤੇ ਨਹੀਂ ਹੋਇਆ ਮੇਰੇ ਨਾਲ, ਕਹਿੰਦਾ ਮੇਰੇ ਨਾਲ ਇਸ ਤਰ੍ਹਾਂ ਚਾਰ ਪੰਜ ਬਾਜ਼ੀਆਂ ਤੇ ਹੋ ਗਿਆ, ਮੈਂ ਆਪ ਕਹਿ ਕੇ ਵੀ ਜਦੋਂ ਟਾਈਮ ਹੋ ਜਾਣਾ ਬਾਈ ਕੱਟ ਦਿਓ, ਕਬੂਤਰ ਮੇਰਾ ਕਹਿੰਦਾ ਚਾਰੇ ਪੰਜੇ ਬਾਜ਼ੀਆਂ ਤੇ ਬਾਅਦ ਚ ਆ ਗਿਆ ਉਦੋਂ ਹੀ।
ਬਹੁਤ ਵਧੀਆ ਗੱਲ ਆ।
ਕੱਟਣ ਸਾਰ ਕਬੂਤਰ ਆ ਜਾਂਦਾ।
ਠੀਕ ਆ, ਠੀਕ ਆ।
ਜਾਣੀ ਕਟਾਇਆ ਜਦੋਂ ਬੰਦੇ ਨੇ ਆਪ ਹੋਵੇ, ਉਹ ਤੋਂ ਬਾਅਦ ਕਹਿ ਨਹੀਂ ਸਕਦਾ।
ਸਹੀ ਹੈ, ਸਹੀ।
ਹੋਰ ਵੀ ਇਹੋ ਜਿਹੀਆਂ ਬਾਜ਼ੀਆਂ ਬਹੁਤ ਸੀ ਜਿਹੜੀਆਂ ਮੈਨੂੰ ਚੇਤੇ ਨਹੀਂ, ਚੇਤਾ ਆਪਣਾ ਮਾੜਾ। ਤੇ ਬਾਜ਼ੀਆਂ ਬਹੁਤ ਹੋਈਆਂ, ਅਗਲੇ ਨੂੰ ਪੁੱਛ ਕੇ ਕੱਟਦੇ ਰਹੇ ਆ। ਕਦੇ ਐ ਨਹੀਂ ਸੀ ਵੀ ਚੜ੍ਹਦਿਆਂ ਤੇ ਟਾਈਮ ਲੱਗਦਾ। ਦੇਵ ਹੁੰਦਾ ਸੀ, ਮੈਂ ਹੁੰਦਾ ਸੀ ਨਾਲ, ਅਸੀਂ ਚਾਰ ਪੰਜ ਬੰਦੇ ਆਪ ਬਹਿੰਦੇ ਸੀ ਬਾਰੀਆਂ ਨਾਲ। ਕਬੂਤਰ ਸਾਰੇ, ਕਿਸੇ ਨਾਲ ਬੇਇਨਸਾਫੀ ਨਹੀਂ ਹੋਣ
ਮੰਨ ਲਾ ਸਾਤੋਂ ਪਹਿਲਾਂ।
ਨਮਸਕਾਰ ਸਾਰੇ ਵੀਰਾਂ ਦਾ, ਵਧੀਆ।
ਹਾਂਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਭਰਾ ਜੀ।
ਭਰਾ ਜੀ, ਵੀਡੀਓ ਤਾਂ ਅੱਗੇ ਕਬੂਤਰਾਂ ਵਾਸਤੇ ਆਪਾਂ ਬਹੁਤ ਬਣਾਤੀਆਂ, ਬਣ ਗਈਆਂ ਥੋੜ੍ਹੀਆਂ ਜਿਹੀਆਂ।
ਉਦੋਂ ਸਾਰਾ ਕੁਝ ਚੱਲਦਾ ਹੀ ਚੱਲਦਾ।
ਤੇ ਆਪਣਾ ਗਰੁੱਪ।
ਨਹੀਂ, ਨਹੀਂ, ਬਾਜ਼ੀਆਂ ਤਾਂ ਬਹੁਤ ਵਧੀਆ ਹੋਈ ਗਈਆਂ ਜਿੰਨਾ ਚਿਰ ਵੀ ਕਰਾਈਆਂ।
ਹਾਂ, ਵਧੀਆ ਹੋਈਆਂ ਬਾਜ਼ੀਆਂ।
ਜਾਂਦੇ ਆ।
ਜਾਂਦੇ, ਹਾਂ।
ਆ ਕੇ ਸ਼ਾਮਲ ਹੋ ਗਏ, ਉਦੋਂ ਬਾਅਦ ਟਾਈਮ ਲਾਉਣਾ ਚਾਹੀਦਾ ਵੇਖ ਕਿਹੜਾ ਨਹੀਂ ਆਇਆ।
ਹਾਂ, ਜਦੋਂ ਉਤਰੇ ਕਬੂਤਰ, ਹਾਂ, ਉਦੋਂ ਦੇਖੇ।
ਹਾਂ, ਜਦੋਂ ਸਾਰੇ ਆ ਗਏ ਨਾ। ਜਿਹੜਾ ਨਹੀਂ ਦਿਖਿਆ ਉਹਨਾਂ ਚ।
ਹਾਂ, ਵੀ ਕਿੰਨੇ ਉਤਰੇ ਤੇ ਕਿੰਨੇ ਰਹਿ ਗਏ। ਉਦੋਂ ਬਾਅਦ ਜਿਹੜੇ ਰਹਿ ਗਏ, ਉਹਨਾਂ ਦੇ ਟਾਈਮ।
ਉਹ ਚਾਚਾ, ਗੁੰਮਟੀ ਵਾਲਾ ਘੱਤਾ ਵੀ ਪਹਿਲਾਂ ਚ ਬਹੁਤ ਜ਼ਿਆਦਾ ਰਿਹਾ ਬਈ ਯਾਰ। ਉਹ ਜਿੱਦੇ ਕਹਿੰਦੇ ਠੰਡਾ ਦਿਨ ਹੁੰਦਾ ਸੀ, ਉਦੋਂ ਕਿਸੇ ਨੂੰ ਜਿੱਤਣ ਹੀ ਨਹੀਂ ਦਿੰਦਾ ਉਹ।
ਗੁੰਮਟੀ ਵਾਲਾ ਘੱਤਾ ਆਪਣੇ ਘੱਟ ਆਇਆ, ਲੁਹਾਰੇ ਬਿਲਾਸਪੁਰ ਵੱਧ ਆਇਆ।
ਹਾਂ, ਬਿਲਾਸਪੁਰ ਬਹੁਤ ਜ਼ਿਆਦਾ।
ਬਿਲਾਸਪੁਰ ਵਾਲੇ ਬੂਟੇ ਹੁਣਾਂ ਨਾਲ ਉਹਦੀ ਬਹੁਤ ਲਿਹਾਜ਼ ਸੀਗੀ।
ਹਾਂ।
ਉਹ ਬਹੁਤ ਕਬੂਤਰ ਉੱਥੋਂ ਲਿਆਉਂਦੇ ਰਹੇ ਆ, ਵਧੀਆ ਕਬੂਤਰ ਹੁੰਦੇ ਸੀ।
ਠੀਕ ਹੈ।
ਉਦੋਂ ਬਾਜ਼ੀਆਂ ਨਿਬੜਦੀਆਂ 2-2:30 ਵਜੇ, ਹੁਣ ਬਾਜ਼ੀਆਂ ਦਾ ਟਾਈਮ ਆ।
ਸਹੀ ਆ।
ਗਰਮੀਆਂ 'ਚ ਵੀ ਦੁੱਸਣਾ ਪੈ ਜਾਂਦਾ, ਉਦੋਂ ਤਾਂ ਗਰਮੀਆਂ 'ਚ ਕਹਿਰਾਂ 2-2:30 ਵਜੇ ਨਿਬੜ ਜਾਂਦੇ ਸੀ।
ਪੁਰਾਣੇ ਬੰਦੇ ਆ ਨਾ ਉਹ।
ਪਰ ਪੁਰਾਣੇ ਕਬੂਤਰ ਘੱਟ ਹੁੰਦੇ ਸੀ ਉਦੋਂ ਸਾਰੇ ਬੰਦਿਆਂ ਕੋਲੇ, ਹਨਾ?
ਇੱਕ ਵਾਰੀ ਆਪਣੇ ਬਾਜ਼ੀ ਕਰਾਈ, ਕਾਕੇ ਨੇ ਬਾਜ਼ੀ ਕਰਾਈ ਤੇ 200-200 ਮੇਰਾ ਖਿਆਲ ਮੁੱਢ ਸੀਗਾ।
ਗਰਮੀ ਵੀ ਜ਼ਿਆਦਾ ਪੈਂਦੀ ਹੁੰਦੀ ਸੀ ਜਗ੍ਹਾ।
ਪੁਰਾਣੀਆਂ।
ਹਾਂ, 200-200 ਮੁੱਢ ਤੇ ਜੋਗੀਆਂ ਦਾ ਕਬੂਤਰ ਸੀਗਾ ਰੱਤਾ ਭਦੌੜ ਵਾਲਿਆਂ ਦਾ। ਤੇ ਉਹਨਾਂ ਦੀ ਭਾਈ ਬੰਸੀ ਹੁਣਾਂ ਨਾਲ ਨੰਗਲ ਵਾਲਿਆਂ ਨਾਲ ਲੱਗ ਗਈ ਤੇ ਮੇਰਾ ਖਿਆਲ ਆ ਵੀ ਕਬੂਤਰੀ ਹੋ ਸਕਦਾ ਮਕੰਦ ਦੀ ਹੋਵੇ, ਨੰਗਲ ਵਾਲੇ ਦੀ, ਜੀਤ ਮਿਰਕਣੇ ਦੇ ਮਾਸੜ ਦੀ, ਜਾਂ ਕਿਹਦੀ ਵੀ ਸੀ, ਚੀਨੀ ਸੀ ਉਹਨਾਂ ਦੀ ਕਬੂਤਰੀ। 200-200 ਮੁੱਢ ਤੇ 25-2500 ਖਨੀ 24-2400 ਰੁਪਈਆ ਇਹਨਾਂ ਦਾ ਉੱਤੇ ਲੱਗ ਗਿਆ।
ਅੱਛਾ। ਤੇ 200-200 ਰੁਪਈਆ ਮੁੱਢ, 2500 ਰੁਪਈਆ ਉੱਤੇ ਲੱਗ ਗਿਆ।
24-2500 ਉੱਤੇ ਲੱਗ ਗਿਆ।
ਹਾਂ।
ਤੇ ਜਦੋਂ ਵੱਜਿਆ 4 ਕੁ ਵਜੇ, ਜੋਗੀਆਂ ਦਾ ਲੱਗਿਆ ਵਾ ਸੀਗਾ ਉਹਦੇ ਤੇ, ਜਿਹੜਾ ਇਹਨਾਂ ਦਾ ਹੁੰਦੀ ਹੈਗੀ, ਪਾਉਂਦੇ ਮੰਗਣ ਵਾਸਤੇ ਪਾਇਆ ਹੁੰਦਾ ਝੋਲੇ ਜਿਹੇ ਤੇ।
ਹਾਂ।
ਇਹ ਜੋਗੀ ਝੋਲਾ ਚੱਕੀ ਫਿਰਨ ਵੀ ਹੱਥ ਨੇ ਉਹਦੇ ਤੇ ਤਾਰਾਂਗੇ, ਤੇ ਜੋਗੀਆਂ ਦਾ ਗੁੱਡ ਕੇ ਕੋਠੇ ਤੇ ਆ ਕੇ ਬਹਿ ਗਿਆ, ਰੋਡ ਚੁਗੀ ਜਾਵੇ।
ਅੱਛਾ, ਬਹਿ ਗਿਆ, ਜੋਗੀ ਹਾਰ ਗਏ।
ਚੱਕਤਾ ਰੌਲਾ ਫਿਰ ਬੰਸੀ ਨੇ।
ਬੰਸੀ ਜਿੱਤਿਆ ਸੀ?
ਬੰਸੀ ਜਿੱਤਿਆ, ਬੰਸੀ।
ਨੰਗਲ ਵਾਲਾ।
ਹਾਂ, ਨੰਗਲ ਵਾਲਿਆਂ ਦੀ ਕਬੂਤਰੀ ਸੀ ਚੀਨੀ।
ਠੀਕ ਆ।
ਫਿਰ ਉਹ ਬਾਬੇ ਕੇ ਚੁਬਾਰੇ ਤੇ ਜਾ ਕੇ ਡਿੱਗ ਪਈ ਉੱਥੇ ਜੀਤ ਮਿਰਕਣੇ ਦੇ।
ਉਹ ਜਿੱਤ ਕੇ ਕਿੰਨਾ ਕੁ ਟਾਈਮ ਵਿੱਥ ਪਾਈ ਫਿਰ?
ਵਿੱਤ ਫਿਰ ਉਹਨਾਂ ਨੇ ਮਗਰੋਂ ਤਾਂ ਭੜਕਾਉਣ ਲੱਗ ਜਾਂਦਾ ਅਗਲਾ, ਫਿਰ ਤਾਂ ਭੜਕਾਇਆ ਕਬੂਤਰ ਪੋਲਾ ਹੋ ਕੇ ਡਿੱਗ ਯਾਨੀ ਉਹ ਬਾਜੀ 200 ਦੀ ਮੁੱਢ ਦੀ ਸੀਗੀ ਰੱਤਾ।
ਠੀਕ ਹੈ, ਠੀਕ ਹੈ, ਠੀਕ ਹੈ। ਕੋਈ ਇਹੋ ਜਿਹੀ ਚਾਚਾ ਕੋਈ ਹੋਰ ਵੀ ਪੁਰਾਣੀ ਗੱਲ ਸੁਣਾ ਯਾਰ। ਚਾਚਾ, ਉਹ ਮੇਜਰ ਦੇ ਕੋਈ ਨਾ ਖੁੱਡੇ ਚ ਕਰਾਂ ਸੀ, ਉਹ ਪੁਰਾਣੀ ਹੋਈ ਆ ਤੁਹਾਡੇ ਵੇਲੇ ਦੀ, ਮੈਂ ਤਾਂ ਉਦੋਂ ਬਹੁਤ ਛੋਟਾ ਸੀਗਾ। ਮੇਜਰ ਨਹੀਂ ਸੀਗਾ ਆਪਣਾ ਉਹ, ਆਪਣਾ ਭਾਂਬੜੀ?
ਆਹੋ।
ਤੇ ਉਹਦੇ ਘਰੇ ਕਬੂਤਰ
ਉਹਨਾਂ ਨੇ ਕਬੂਤਰ ਉਹ ਜਵਾਕਾਂ ਜਿਹੇ ਨੇ ਚੁਕਾਤੇ ਸੀ ਤੇ ਕਬੂਤਰ ਜੋ ਚੁਕਾਤੇ ਇੱਕ ਦੋ ਰਹਿ ਗਏ ਸੀ।
ਹਾਂ, ਉਹ ਵੀ ਚੁਕਾ ਲਏ ਸੀ।
ਉੜਦੇ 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 ਬਹੁਤ ਚਿਰ ਉੱਡੀ ਗਏ, ਰਾਤ ਨੂੰ ਇਹਨਾਂ ਦਿਨਾਂ ਜਿਹਾਂ 'ਚ ਨਾ ਉਹ ਤੁਰ ਗਏ ਸੀ। ਹਾਂ। ਜਿਹੜੇ ਦੇਤੇ ਸੀਗੇ ਸੁੱਖੇ ਨੂੰ। ਹਾਂ। ਉਹ ਕਿਤੇ ਸੁੱਖੇ ਨੇ ਜਦੋਂ 2-3 ਮਹੀਨੇ
ਉਹ ਤਾਂ 2-3 ਮਹੀਨੇ ਨਹੀਂ, ਉਹ ਬਹੁਤ ਟਾਈਮ ਬਾਅਦ ਉਹ ਕੱਟ ਕਬੂਤਰ ਉੱਡ ਖੜਿਆ। ਮੇਰੇ ਯਾਦ ਆ, ਮੈਂ ਤੈਨੂੰ ਦੱਸਦਾ।
ਆਇਆ ਉਹ ਕਬੂਤਰ।
ਉਹ ਕੱਟ ਕਬੂਤਰ ਨਾ, ਕੱਟ ਕਬੂਤਰ ਉਹਨੇ ਖੁੱਡੇ ਖਾਡੇ ਢਾਹ ਤੇ ਸੀ, ਖੁੱਡਿਆਂ ਦੀਆਂ ਪਾਥੀਆਂ ਪੂਥੀਆਂ ਲਾ ਤੀਆਂ, ਖੁੱਡਿਆਂ ਦੇ ਬਾਰ ਬੂਰ ਲਾਹ ਤੇ, ਜਿਵੇਂ ਆਪਾਂ ਪਾਥੀਆਂ ਚੁਣ ਦਿੰਦੇ ਆ, ਪੁਰਾਣੀਆਂ ਗੱਲਾਂ ਇਹ, ਛੋਟੇ ਜਿਹੇ ਖੁੱਡੇ ਸੀਗੇ।
ਢਾਏ ਨਹੀਂ ਸੀ, ਪਾਥੀਆਂ ਲਾਈਆਂ।
ਉਹ ਪਾਥੀਆਂ ਨਾਲ ਭਰਤਾ ਉੱਤੇ ਇੱਕ ਇੱਕ ਪਾਥੀ, ਦੋ ਦੋ ਪਾਥੀਆਂ ਦਾ ਥਾਂ ਸੀ। ਉਹ ਕਬੂਤਰ ਹੱਥੋਂ ਕੱਟ ਉੱਡ ਗਿਆ ਤੇ ਮੈਂ ਵੀ ਛੋਟਾ ਹੀ ਸੀ ਤੇ ਉਹਨਾਂ ਦੀਆਂ ਪਾਥੀਆਂ ਤੇ ਚੜ੍ਹੀ ਜਾਵੇ। ਬਾਅਦ ਚ ਪਤਾ ਲੱਗਿਆ ਵੀ ਮੇਜਰ ਕਹਿੰਦਾ ਇਹ ਤਾਂ ਸਾਡਾ ਹੀ ਕਬੂਤਰ ਸੀ ਕੋਈ, ਇਹ ਐਂ ਸੀਗੀ ਉਹ ਗੱਲ।
ਇਹ ਬੁੜੀਆਂ ਆਂਦੀਆਂ, ਬੁੜੀਆਂ ਨੂੰ ਪਤਾ ਸੀ।
ਹਾਂ, ਬੁੜੀਆਂ ਨੂੰ ਪਤਾ ਸੀ ਵੀ ਇਹ ਤਾਂ ਸਾਡੇ
ਜਵਾਕਾਂ ਨੂੰ ਪਤਾ ਸੀ। ਹਾਂ। ਜਵਾਕਾਂ ਨੂੰ ਪਤਾ ਸੀ ਮਗਰੋਂ ਜੋ ਜਾ ਕੇ ਬੁਰਜ ਕਲਿਆਣੇ ਵਾਲਾ ਚਰਨਾ ਲੈ ਗਿਆ ਸੀ ਦੋ ਤਿੰਨ ਕਬੂਤਰ ਲਾਲਚੀ ਨੇ ਜੇ ਜਵਾਕਾਂ ਤੋਂ ਹੀ, ਤੇ ਉਹ ਛੱਡਣ ਵੇਲੇ ਦੋ ਤਿੰਨ, ਇੱਕ ਦੋ ਸੁੱਖੇ ਨੂੰ ਦੇ ਦਿੱਤੇ ਸੀਗੇ।
ਵੀ ਉਹ ਕਬੂਤਰ ਆ।
ਪਤਾ ਕੀ ਗੱਲ, ਉਦੋਂ ਨਾ ਲੋਕ ਥੋੜੇ ਰੱਖਦੇ ਸੀ, 5, 4, 10, 15 ਇੰਨੇ ਕੁ ਹੁੰਦੇ ਸੀ
ਉਹ ਲਾਲਚੀ ਨੇ ਕਬੂਤਰ ਬਹੁਤ ਉਹ ਬਹੁਤ ਚਿਰ
ਕਬੂਤਰ ਹੀ ਬਹੁਤ ਥੋੜੇ ਹੁੰਦੇ ਸੀ।
ਹੁਣ ਤਾਂ ਹਰ ਇੱਕ ਬੰਦਾ 100 100, 150 150 ਦਾ ਮਤਲਬ ਬੱਚੇ ਹੀ।
ਬਹੁਤ ਥੋੜੇ ਕਬੂਤਰ ਹੁੰਦੇ ਸੀ ਪਹਿਲਾਂ ਲੋਕਾਂ ਕੋਲੇ। ਹੁਣ ਤਾਂ ਯਾਰ ਮੈਂ ਆਪਦੇ ਕੋਲੇ ਗੱਲ ਕਰਦਾ, ਮੇਰੇ ਕੋਲੇ 225 ਛੱਡਣ ਵਾਲਾ।
ਆਪਣੇ ਉਦੋਂ ਬਾਜੀ ਵੀ ਕੌਣ ਛੱਡਦਾ, ਇਕੱਲਾ ਕਾਕਾ ਛੱਡਦਾ ਸੀ। ਕਾਕੇ ਨੇ ਗੱਡੀ ਕਰਾਉਣੀ, ਲੀੜੀ ਛੱਡ ਲਈ ਕਦੇ, ਬਹੁਤ ਦੂਰ ਦੂਰ ਬਾਜੀਆਂ ਛੱਡਦਾ ਸੀ ਕਾਕਾ।
ਹਾਂ।
ਗਰਮੀ ਵੀ
ਜਿੰਨੀਆਂ ਕਾਕੇ ਨੇ ਬਾਜੀਆਂ ਛੱਡੀਆਂ ਆਪਣੇ ਪਿੰਡ ਚੋਂ, ਮੈਂ ਕਹਿੰਦਾ ਕਿਸੇ ਹੋਰ ਬੰਦਿਆਂ ਨੇ ਅਜੇ ਤੱਕ ਕਬੂਤਰਾਂ ਦੀਆਂ ਬਾਜੀਆਂ, ਜਿਵੇਂ ਹੁਣ ਤੂੰ ਵੀ ਛੱਡਣ ਲੱਗ ਗਿਆ ਤੂੰ।
ਕਾਕਾ ਕਿਹੜਾ ਵੱਜਦਾ ਕਾਕਾ?
ਬਾਜੀਆਂ ਵੀ ਛੱਡਦਾ।
ਕਾਕਾ ਗੰਡੇ ਕਾ ਨਾ?
ਕਾਕਾ ਗੰਡੇ ਕਾ ਵੱਜਦਾ ਸੀ। ਜਾਣੀ ਇਹ ਉਹ ਬਾਜੀਆਂ, ਕੋਈ ਬਾਜੀ ਨਹੀਂ ਸੀ ਲੰਘਾਉਂਦਾ, ਬਹੁਤ ਬਾਜੀਆਂ ਛੱਡਦਾ।
ਉਹ ਨਹੀਂ, ਉਹਨਾਂ ਟਾਈਮਾਂ 'ਚ ਜੂਲਾ ਜਾਲਾ ਵੀ ਚੱਲਦਾ ਸੀ।
ਉਹ ਜੂਲਾ ਨਹੀਂ ਸੀ ਵਿਚਾਰਾ ਖੇਡਦਾ, ਫੱਕਰ ਬੰਦਾ ਸੀ।
ਨਹੀਂ, ਫਿਰ ਉਹਦੀ ਜ਼ਮੀਨ ਵਿਚਾਰੇ ਦੀ ਬਹਿ ਹੋ ਗਈ ਸੀ ਉਹਨਾਂ ਟਾਈਮਾਂ 'ਚ।
ਜ਼ਮੀਨ ਉਹ ਫਿਰ ਕਬੂਤਰ ਬਾਜੀਆਂ ਹਰ ਜਾਂਦਾ ਸੀ, ਉਹਦੇ ਕਬੂਤਰ ਤਾਂ ਤਕੜੇ ਸੀ, ਪਰ ਉਹਨੂੰ ਸਾਂਭਣ ਸੁੰਭਣ ਦਾ ਇੰਨਾ ਨਹੀਂ ਸੀ ਪਤਾ ਉਦੋਂ।
ਆਹੋ, ਕਹਿੰਦਾ ਹੁੰਦਾ ਸੀ ਲੀੜਾ ਕਬੂਤਰ ਛੱਡਦਾ, ਲੀੜਾ ਬਹੁਤ ਜਾਂਦਾ ਸੀਗਾ।
ਪੈਂਦੀ ਉਦੋਂ ਜ਼ਿਆਦਾ ਪੈਂਦੀ ਸੀ।
ਗਰਮੀ ਤਾਂ ਉਦੋਂ ਵੱਧ ਪੈਂਦੀ ਸੀ ਉਦੋਂ।
ਨਰਮੇ ਹੁੰਦੇ ਸੀ।
ਉਦੋਂ ਬਾਜ਼ੀਆਂ 12 ਵਜੇ ਵੀ ਨਹੀਂ, ਇੱਕ ਕੁੱਸੇ ਆਪਣੀ ਇੱਥੇ ਬਲਾਸਪੁਰ ਬਾਜੀ, ਬਲਾਸਪੁਰ ਬਾਜੀ ਖਨੀ 11:45 ਵਜੇ ਨਿਬੜ ਗਈ ਸੀ।
ਨਿਬੜਦੀਆਂ।
ਪਤਾ ਕੀ ਕਾਰਨ ਸੀ ਬਾਈ, ਉਦੋਂ ਨਾ ਨਰਮੇ ਹੁੰਦੇ ਸੀਗੇ। ਹੁਣ ਝੋਨੇ ਵਾਹਣ ਝੋਨੇ ਵਾਲੇ ਆ, ਪਾਣੀ ਦੇ ਭਰੇ ਹੁੰਦੇ ਆ, ਫਰਕ ਪੈ ਜਾਂਦਾ।
ਉਦੋਂ ਤਾਂ ਅੱਧੇ ਵਾਹਣ ਲੋਕੀ ਵਿਹਲੇ ਰੱਖਦੇ ਸੀ।
ਹਾਂ, ਵਿਹਲੇ ਵਾਹਣ ਹੁੰਦੇ ਸੀਗੇ।
ਖਾਲੀ ਵੀ ਰੱਖ ਲੈਂਦੇ ਸੀ ਵਾਹਣ ਉਹ ਉਦੋਂ ਜਦੋਂ ਨਿੱਕੇ ਨਿੱਕੇ।
ਨਹੀਂ ਯਾਰ, ਮੇਰੇ ਮੰਨਣ 'ਚ ਨਹੀਂ ਯਾਰ, ਉਦੋਂ ਤਾਂ ਦਰਖਤ ਦਰੁਖਤ ਬਹੁਤ ਸੀਗੇ, ਨਮੀ ਬਹੁਤ ਸੀ, ਹੁਣ ਤਾਂ ਦਰਖਤ ਘਟ ਗਏ ਯਾਰ।
ਬਾਈ ਯਾਰ।
ਉਦੋਂ ਲੋਕਾਂ ਕੋਲੇ ਤਜਰਬਾ ਵੀ ਘੱਟ ਸੀ।
ਨਹੀਂ ਨਹੀਂ ਯਾਰ, ਗਰਮੀ ਜ਼ਿਆਦਾ।
ਨਹੀਂ, ਇਹ ਮੰਨੋ, ਹੁਣ ਕਬੂਤਰਾਂ ਕੋਲੇ, ਲੋਕਾਂ ਕੋਲੇ ਕਬੂਤਰ ਵੀ ਚੰਗੇ ਆ, ਖੇਡ ਵੀ ਚੰਗੀ ਆ।
ਤਜਰਬਾ ਵੱਧ।
ਤਜਰਬਾ ਵੀ ਕਰੀ ਜਾਂਦਾ, ਹਰੇਕ ਬੰਦਾ ਸਟਾਰ ਬਣਿਆ ਬੈਠਾ ਅੱਜ ਦੇ ਟਾਈਮ 'ਚ, ਇਹ ਗੱਲ ਯਾਦ ਰੱਖੋ।
ਉਦੋਂ ਲੋਕੀ ਕਬੂਤਰ ਬਾਜੀ ਜ਼ਰੂਰ ਉਡਾਉਂਦੇ ਸੀ, ਕਬੂਤਰਾਂ ਨੂੰ ਟਾਈਮ ਨਹੀਂ ਸੀ ਦਿੰਦੇ, ਊਂ ਉਡਾ ਲੈਂਦੇ ਸੀ।
ਮੈਨੂੰ ਇੱਕ ਗੱਲ ਦੱਸ।
ਹੁਣ ਲੋਕ ਟਾਈਮ ਦਿੰਦੇ ਆ ਥੱਲੇ ਬਹਿ ਕੇ।
ਇੱਕ ਮਿੰਟ, ਇੱਕ ਮਿੰਟ, ਚੱਲ ਗੱਲ ਤੇਰੀ ਨਾਲ ਸਹਿਮਤ ਆ ਮੈਂ ਨਾ। ਮੈਨੂੰ ਐਂ ਦੱਸੋ, ਲੋ ਕਿੰਨਾ ਟਾਈਮ ਚੱਲੀ ਪਿਛਲੇ ਸਾਲ?
ਵੀ ਕਿੰਨੇ ਮਹੀਨੇ ਲੋ ਚੱਲਦੀ ਆ?
ਪਿਛਲੇ ਸਾਲ ਤਾਂ ਚੱਲੂ ਹੀ ਨਹੀਂ, ਤੀਜੇ ਦਿਨ ਗੋਡੇ ਗੇੜਿਆਂ ਵਾਲੇ ਦਿਨ ਮੀਂਹ ਪੈ ਜਾਂਦਾ ਸੀਗਾ।
24 ਲੰਘਿਆ ਨਾ, ਹਨਾ, 23 ਲੰਘਿਆ ਨਾ, 22 ਚ ਦੱਸਦੇ ਚੱਲੀ ਆ।
22 ਤੇ 23 ਚ ਕੋਈ ਬਾਜੀ ਵੀ ਨਹੀਂ ਵਧੀ ਹੋਈ, ਗੇੜਿਆਂ ਵਾਲੇ ਦਿਨ ਮੀਂਹ ਪੈ ਜਾਂਦਾ ਸੀ ਬਸ।
ਨਹੀਂ ਨਹੀਂ, ਚੱਲੀ ਆ, 22 ਤਾਂ ਚੱਲੀ ਆ। ਪੰਜ ਚਾਰ ਬਾਜ਼ੀਆਂ ਜਿਹੜੀਆਂ, ਜਿਹੜੀ ਜਦ ਜੋਗੇ ਵਾਲੇ ਬਾਜੀ ਸੀ, ਉਹਦੇ ਬਹੁਤ ਲੋ ਸੀ।
ਔਖੀਆਂ ਹੀ ਹੋਈਆਂ।
ਥੋੜਾ ਟਾਈਮ ਹੀ ਚੱਲੀ ਆ ਨਾ।
ਥੋੜਾ ਟਾਈਮ ਚੱਲੀ ਆ।
ਥੋੜੇ ਦਿਨ ਹੀ ਚੱਲੀ ਆ ਨਾ।
ਥੋੜੇ ਟਾਈਮ ਚੱਲੀ ਆ।
ਉਹਦਾ ਕਾਰਨ ਇਹ ਹੈ ਵੀ ਵਾਹਣ ਭਰੇ ਹੁੰਦੇ ਆ ਹੁਣ ਪਾਣੀ ਨਾਲ।
ਹੁਣ ਮੱਕੀਆਂ, ਪੁਦੀਨੇ, ਇਹ ਜਿਹੀਆਂ ਫਸਲਾਂ ਲੱਗੀਆਂ ਉਹਨਾਂ, ਪਾਣੀ ਹਰ ਵਕਤ, ਮੋਟਰ ਤਾਂ ਕੋਈ ਬੰਦ ਹੀ ਨਹੀਂ ਕਰਦਾ, ਆਟੋਮੈਟਿਕ ਲੱਗੇ ਤਾਂ ਲੱਗਿਆ।
ਲੱਗੇ ਵਾ, ਉਹਦਾ ਫਰਕ ਪੈਂਦਾ ਨਾ ਉਹ ਚੀਜ਼ਾਂ ਦਾ।
ਹੁਣ ਆਪਾਂ ਲੰਘਦੇ ਆ, ਗਰਮੀ ਦੇ ਵਿੱਚ ਦੀ ਲੰਘਦੇ ਆ ਕੋਲ ਦੀ, ਮੱਕੀ ਦੇ ਕੋਲ ਦੀ ਲੰਘੋ, ਪੁਦੀਨੇ ਕੋਲ ਦੀ ਲੰਘੋ, ਜਦੋਂ ਪਾਣੀ ਲੱਗਿਆ ਹੁੰਦਾ ਹਵਾ ਠੰਡੀ ਐ ਲੱਗੂਗੀ, ਇੱਥੇ ਹੀ ਬਹਿ ਜਾਈਏ ਧੁੱਪੇ ਵੀ।
ਨਿਬੜਦੀ, ਨਮੀ ਜ਼ਿਆਦਾ ਜਾਂਦੀ ਆ।
ਉਹ ਚੀਜ਼ਾਂ ਦਾ ਫਰਕ ਆ।
ਪੱਕਾ ਪੈਂਦਾ।
ਹੁਣ ਤਾਂ ਉਹ ਭੱਜਦੀਆਂ ਹੀ ਨਹੀਂ ਜਿਹੜੀਆਂ ਅੱਗੇ ਭੱਜ ਹਰਨੀਆਂ ਜਿਹੀਆਂ।
ਹਰਨੀਆਂ ਜਿਹੀਆਂ ਭੱਜਦੀਆਂ, ਉਹ ਭੈਣੀਆਂ ਬਹੁਤ ਯਾਰ। ਹਾਂ ਬਈ ਚਾਚਾ, ਐਂ ਦੱਸ ਵੀ ਆਪਾਂ ਬਲਦ ਵੀ ਭਜਾਏ ਆ ਨਾ, ਸਾਰੀਆਂ ਖੇਡਾਂ ਹੀ ਕਰੀਆਂ। ਦੱਸੀਂ, ਬਲਦ ਹੁੰਦਾ ਸੀ, ਬਲਦ ਤੇਰਾ ਦੇਵ ਦਾ ਤੇਰਾ ਬਹੁਤ ਭੱਜਦੇ ਰਹੇ ਆ।
ਨਹੀਂ, ਬਲਦ ਅਸੀਂ ਬਹੁਤ ਜਿੱਤੇ ਆ।
ਬਲਦ ਪਹਿਲਾ ਨੰਬਰ ਹੀ ਕਰਦੇ ਰਹੇ ਆ, ਰਾਮੇ ਤੋਂ ਕਰਿਆ।
2000 ਅਸੀਂ ਲੱਗੇ ਸੀਗੇ 97 98 ਚ ਭਜਾਉਣ।
ਹਾਂ।
ਤੇ ਜਿੱਤਣ ਅਸੀਂ ਲੱਗੇ ਆ 99 2000 ਦੇ ਵਿੱਚ ਜਾ ਕੇ।
2 ਕੁ ਸਾਲ ਬਾਅਦ।
ਹਾਂ।
ਮਿਹਨਤ ਆ ਯਾਰ, ਇਹ ਤਾਂ ਮਿਹਨਤ ਕਰਦੇ ਸੀਗੇ।
ਬਹੁਤ ਮਿਹਨਤ ਕਰਨੀ ਪੈਂਦੀ।
ਜਦੋਂ ਅਸੀਂ ਜਿੱਤਣ ਲੱਗੇ ਫਿਰ ਲਗਾਤਾਰ ਅਸੀਂ ਬਹੁਤ ਜਿੱਤੇ ਆ। ਜਿੰਨਾ ਕੁ ਸਾਨੂੰ ਨੌਲੇਜ ਸੀ, ਅਸੀਂ ਕੀ ਚਾਹ ਜੀ ਦੇ ਲਈ, ਕਿਤੇ ਨਾਂ ਦੇ ਲਈ, ਸਾਨੂੰ ਕਿਹੜਾ ਜਾਣਕਾਰੀ ਸੀ ਬਾਹਲੀ।
ਉਦੋਂ ਕਿਹੜਾ ਕੋਈ ਮੈਡੀਕਲ ਸੀ? ਬੈਲ ਗੱਡੀਆਂ ਦੀਆਂ ਦੌੜਾਂ ਦੀ ਗੱਲ ਭਰਾ।
ਮੈਡੀਕਲ, ਅਸੀਂ ਤਾਂ ਚਾਹ ਨਾਲ ਭਜਾਉਂਦੇ ਸੀ।
ਹਾਂ।
ਅਸੀਂ ਤਾਂ ਹਜੇ ਵੀ ਚਾਹ ਪੱਤੀ ਨਾਲ ਭਜਾਉਂਦੇ ਆ।
ਨਹੀਂ, ਮੈਂ ਵੀ ਲਿਆ ਸੀ ਇੱਕ ਬੱਚਾ ਜਿਹਾ, ਮੇਰਾ ਤਾਂ ਭੱਜਿਆ ਨਹੀਂ ਸੀ, ਮੈਂ ਤਾਂ ਉਦੋਂ ਹੀ, ਨਹੀਂ ਤਾਂ ਮੈਂ ਵੀ ਤੁਹਾਡੇ ਵਾਲੇ ਪਾਸੇ ਨੂੰ ਹੁੰਦਾ।
ਹਾਂ, ਜਾਣੀ ਸਾਡੇ ਜਾਣੀ ਕਿ ਗੁਰੂ ਆ ਚਾਚਾ ਚਰਨ ਤੇ ਜਾਣੀ ਕਿ ਗੁਰਨਾਮ ਸਿੰਘ ਗਾਮਾ, ਇਹ ਭਜਾਉਂਦੇ ਹੁੰਦੇ ਸੀ।
ਹਾਂ।
ਸਾਡੇ ਹਰ ਹਰ ਚ ਵੜ ਜਾਣੇ ਬਲਦ ਇਹਨਾਂ ਦੇ ਫੁਹਾਰੇ ਦੇ ਰਾਹ ਤੇ। ਮੈਂ ਕੋਲੇ ਫਿਰਦੇ ਨੇ ਦੇਖਣ ਦਾ ਆਉਣਾ ਇਹਨਾਂ ਨੂੰ ਜੋੜਦਿਆਂ ਨੂੰ ਵੀ। ਮਗਰੋਂ ਹੌਲੀ ਹੌਲੀ ਆਪ ਨੂੰ ਵੀ ਸ਼ੌਂਕ ਪੈ ਗਿਆ। ਫਿਰ ਤਾਂ ਅਸੀਂ ਲਗਾਤਾਰ ਬਹੁਤ ਬਾਜ਼ੀਆਂ ਜਿੱਤੇ ਆ। ਜਿੰਨਾ ਜਿੰਨਾ
ਨਹੀਂ, ਇਹਦੇ ਚ ਇੱਕ ਮਿੰਟ ਚਾਚਾ, ਗੱਲ ਹੁਣ ਗੁੱਸਾ ਨਾ ਕਰੀਂ, ਇਹ ਚ ਸੱਟਾਂ ਹੀ ਵੱਜਦੀਆਂ।
ਸੱਟਾਂ ਤਾਂ ਸਭ ਦੇ ਹੀ ਵੱਜਦੀਆਂ।
ਤੂੰ ਕਿ ਤੇਰੇ ਕਿਰਾਂ ਰੇਹੜੀ ਜਿਹੀ ਉੱਤੋਂ ਦੀ ਲੰਘੀ ਸੀ, ਮੈਂ ਧੁੱਦਲ ਜੀ, ਮੈਂ ਨਰਮ ਜਾਈ ਜਦੋਂ ਤੈਨੂੰ ਦੇਖਣ ਗਿਆ। ਤੂੰ ਜੋੜਦਾ ਸੀ, ਇਹ ਮੂਹਰੇ ਜੋਤਾਂ ਐ ਫੜੀਆਂ ਵੀਆਂ, ਇਹਦੇ ਉੱਤੋਂ ਦੀ ਲੰਘ ਗਈ, ਇਹ ਤਾਂ ਮੈਨੂੰ ਸਿਆਣ ਬਣਾਵੇ ਤੇ ਵਾਲ ਜੇ ਖੁੱਲ੍ਹੇ, ਤੇ ਉਦੋਂ ਵਾਲ ਰੱਖੇ ਰੱਖੇ ਸੀਗੇ ਇਹਨੇ।
ਜਿਹੜਾ ਬੰਦਾ ਇਸ ਖੇਡ 'ਚ ਪੈ ਗਿਆ, ਮੈਂ ਕਹਿੰਦਾ ਉਹ ਖਿਡਾਰੀ ਕੋਈ ਨਹੀਂ ਜਿਹਦੇ ਉੱਤੋਂ ਦੀ ਗੱਡੀ ਨਹੀਂ ਲੰਘੀ ਹੋਊਗੀ, ਜੋੜਦੇ ਤੋਂ ਦੀ ਜਾਂ ਛੜ ਵੱਜੀ, ਇਹ ਸੱਟਾਂ ਦਾ ਥਾਂ ਹੈ।
ਇਹ ਮੇਰੇ ਯਾਦ ਹੈ, ਨਿਰਭੈ ਬੰਟੀ ਨੇ ਇੱਕ ਪਾਸੇ ਫੜਿਆ ਬਈ, ਇੱਕ ਪਾਸੇ ਤੇਰਾ, ਛੱਡਦੇ ਛੱਡਦੇ ਕਰਦੇ ਜੋਤ ਪਈ ਨਹੀਂ, ਤੂੰ ਦੋਨੇ ਰੋਕਣ ਪੈ ਗਿਆ, ਇਹ ਮੇਰੇ ਯਾਦ ਆ।
ਮੇਰਾ ਚੇਤਾ ਮਾੜਾ, ਮੈਂ ਉਹ ਬੰਦੇ ਦਾ, ਗਿਆਨੀ ਬੰਦਾ, ਕਿਹੜਾ ਪਿੰਡ ਆ, ਮੈਂ ਉਹਦਾ ਨਾਂ ਪਿੰਡ ਭੁੱਲ ਗਿਆ। ਉਹ ਵਿਚਾਰਾ ਭਗਤ ਬੰਦਾ, ਵਧੀਆ ਅੰਮ੍ਰਿਤਧਾਰੀ ਬੰਦਾ, ਹਰ ਥਾਂ ਉਹ ਲੋਕਾਂ ਨਾਲ ਗੱਡੀਆਂ ਜੜਾਉਂਦਾ ਸੀ। ਜਿਹੜਾ ਬੰਦਾ ਵੀ ਕਹੇ ਤਾਂ ਬਾਈ ਜੜਾਈਂ, ਉਹ ਜੜਾ ਦਿੰਦਾ ਸੀ। ਮੈਂ ਉਹਦਾ ਪਿੰਡ ਭੁੱਲ ਗਿਆ, ਨਾਂ ਭੁੱਲ ਗਿਆ, ਭੋਲਾ ਸੀ ਸ਼ਾਇਦ ਉਹਦਾ ਨਾਂ, ਕਿਹੜਾ ਪਿੰਡ ਸੀ ਬਾਈ। ਉਹ ਨਾ ਇੱਧਰ ਖੇਡ ਤੇ ਕੜਾ ਸੀ ਪਾਇਆ, ਉਹਦੇ ਕੜੇ ਸਣੇ ਟੰਗਿਆ ਗਿਆ, 7 ਕਿੱਲੇ ਬਲਦਾਂ ਦੇ ਗੋਡੇ ਵੱਜਦੇ ਗਏ ਉਹਦੇ।
ਓ ਹੋ ਹੋ ਹੋ।
ਡੱਕਾ ਵੀ ਨਹੀਂ ਵਿਗੜਿਆ। ਤੂੰ ਕਹਿੰਦਾ ਡਿੱਗ ਨਾ, ਉਵੇਂ ਵਿਚਾਰਾ ਉਹ ਬੰਦਾ ਸਹੀ ਸੀ, ਬੇਈਮਾਨ ਨਹੀਂ ਸੀ ਬੰਦਾ।
ਜਮਾ ਹੀ ਨਹੀਂ ਕੁਛ ਹੋਇਆ। ਕੁਦਰਤੀ ਆ, ਪਰਮਾਤਮਾ ਨੇ ਯਾਰ ਫੁੱਲ ਦੀ ਨਹੀਂ ਲੱਗਣ ਦਿੱਤੀ।
ਪਰਮਾਤਮਾ ਨਾਲ ਸੀ।
ਕਹਿੰਦੇ ਨਾ ਮਾਰਨ ਵਾਲੇ ਨੂੰ ਰੱਖਣ ਵਾਲਾ, ਮਾਰਨ ਵਾਲੇ ਨੂੰ ਰੱਖਣ ਵਾਲਾ ਬਲੀ ਆ ਬਾਈ।
ਤੇ ਜਾਣੀ ਕਿ ਉਹਦੇ ਭੋਰਾ ਨੀ ਲੱਗੀ, ਜਾਣੀ ਜਿੰਨੇ ਬਲਦ ਭਜਾਉਂਦੇ ਆ ਸਾਰਿਆਂ ਦੇ ਉੱਤੋਂ ਡਿੱਗ ਡਿੱਗ ਕੇ ਹੀ ਸਵਾਰ ਹੁੰਦੇ ਆ, ਡਿੱਗਦੇ ਸਾਰੇ ਹੀ ਆ, ਸਾਰਿਆਂ ਦੇ ਉੱਤੋਂ ਦੀ ਲੰਘਦੇ ਆ, ਛੜਾਂ ਵੀ ਮਾਰਦੇ ਆ। ਜਦੋਂ ਜੋੜਾਂਗੇ ਛੜ ਤਾਂ ਇਹਨਾਂ ਨੇ ਮਾਰਨੀ, ਇਹਨਾਂ ਨੇ ਆਪ ਦਾ ਬਚਾਅ ਕਰਨਾ।
ਬਲਦਾਂ ਨੂੰ ਫਿਰ ਖਰਾਕ ਕਰੂਗੀ।
ਚੱਲ ਤੂੰ ਬਲਦਾਂ ਦੀ ਛੱਡ ਯਾਰ, ਕਬੂਤਰਾਂ ਦੀ ਸੁਣਾ ਕੋਈ ਪੁਰਾਣੀ ਗੱਲ। ਕਬੂਤਰ ਹੁਣ ਰੱਖੇ ਵੇ ਆਪਣੇ ਕੋਲੇ?
ਕਬੂਤਰ ਫਿਰਦੇ, ਦਾਣੇ ਦੂਣੇ ਪਾਈ ਜਾਈਦੇ ਆ।
ਤੇ ਜਾਣੀ ਕਿ ਵਿੱਚ ਦੀ ਛੱਡ ਜੇ ਵੀ ਗਿਆ ਸੀ।
ਛੱਡੇ ਕਿੱਥੇ ਜਾਂਦੇ, ਤਾਂ ਬਿਮਾਰੀ ਆ, ਰੋਗ ਆ, ਜਿਹਨੂੰ ਲੱਗ ਗਿਆ ਛੱਡ ਤਾਂ ਸਕਦਾ ਹੀ ਨਹੀਂ।
ਠੀਕ ਆ।
ਇਹ ਤਾਂ ਹੱਡਾਂ ਨਾਲ ਹੀ ਜਾਊ ਮੇਰੇ ਹਿਸਾਬ ਨਾਲ।
ਮੈਨੂੰ ਪਤਾ ਵੀ ਹੁਣ ਕਮਰਾ ਬਣਾ। ਭਰਾ ਜੀ ਪਿੱਛੇ ਛੱਡਣ ਨੂੰ ਫਿਰਦੇ ਸੀ ਘਰੇ, ਤੇ ਹੁਣ ਮੈਂ ਗਿਆ ਇੱਕ ਦਿਨ ਤੇ ਕਮਰੇ ਜੇ ਨੂੰ ਮੂਹਰੋਂ ਜਾਲ ਲਵਾ ਗਿਆ, ਵੱਡਾ ਕਮਰਾ, ਉਹਨੂੰ ਜਾਲ ਲਵਾ ਕੇ ਛੱਡੀ ਫਿਰਦਾ ਹੁਣ।
ਕਿਉਂ ਬਈ?
ਹਾਂ।
ਛੱਡਣ ਨੂੰ ਤਾਂ ਬਹੁਤ ਜੀ ਕਰਦਾ, ਇਹ ਰੋਗ ਨਾਲ ਹੀ ਜਾਂਦੇ ਆ। ਲੋਕਾਂ ਨੂੰ ਇੱਕ ਇੱਕ ਰੋਗ ਹੁੰਦਾ, ਸਾਨੂੰ ਤਾਂ ਭੈਣ 40-50, ਕੁੱਕੜਾਂ ਦਾ, ਕੁੱਤਿਆਂ ਦਾ, ਕਬੂਤਰਾਂ ਦਾ, ਬਲਦਾਂ ਦਾ।
ਕੀ ਨਹੀਂ ਰੱਖਿਆ ਉਹ ਦੱਸ।
ਮੈਂ ਕਹਿੰਦਾ ਖੇਡਾਂ ਦਾ, ਮੈਂ ਕਹਿੰਦਾ ਰਿਹਾ ਹੀ ਨਹੀਂ ਕੋਈ, ਗਧਾ ਗੁਧਾ ਰਹਿ ਗਿਆ ਹੋਣਾ।
ਨਹੀਂ, ਬਾਂਦਰੀ, ਬਾਂਦਰੀ।
ਬਾਂਦਰ ਤੱਕ ਸਭ ਕੁਝ ਰੱਖਿਆ।
ਬਾਂਦਰੀ ਵੀ ਰੱਖ ਲਈ?
ਬਾਂਦਰੀ ਦੀਪਗੜ੍ਹ ਵਾਲੇ ਤੋਂ ਲਿਆਂਦੀ ਸੀ ਅਸੀਂ, ਚੇਤੂ ਤੋਂ।
ਠੀਕ ਆ।
ਬਹੁਤ ਚਿਰ।
ਨਹੀਂ ਨਹੀਂ, ਬਾਂਦਰੀ ਵਾਲੀ ਸੁਣਾ। ਉਹਨੇ ਕੁੱਟਿਆ ਨਹੀਂ ਤੈਨੂੰ?
ਨਹੀਂ ਨਹੀਂ, ਬਹੁਤ, ਉਹ ਤਾਂ ਸਿਆਣੀ ਬਹੁਤ ਸੀ।
ਨਹੀਂ, ਮਿੰਟਾ ਕਹਿੰਦਾ ਜਿੰਨਾ ਟਾਈਮ ਉਹ ਜੇ ਕਹਿੰਦਾ ਜਿੰਨਾ ਟਾਈਮ ਮਾਲਕ ਜਦੋਂ ਕੋਲੇ ਆ ਗਿਆ ਉਦੋਂ ਹੀ ਚੁੰਬੜ ਜਾਂਦਾ ਇਹ।
ਉਹ ਮਿੰਟਾ ਲਿਆ ਸੀ ਬਾਂਦਰ ਦਵਾਨਿਆਂ। ਉਹ ਤਾਂ ਜਿੰਨਾ ਚਿਰ ਮਿੰਟਾ ਲਿਆ ਦਵਾਨਿਆਂ ਤੋਂ ਬਾਂਦਰ, ਉਹ ਮਗਰ ਦੇਖਣ ਆ ਗਿਆ ਬੰਦਾ ਵੀ ਰਾਹ 'ਚ ਇਹਨੂੰ ਚੁੰਬੜਿਆ ਤਾਂ ਨਹੀਂ।
ਹਾਂ।
ਮਿੰਟੇ ਤੋਂ ਡਰਦਾ ਬੈਠਾ ਰਿਹਾ, ਜਦੋਂ ਉਹਨੇ ਦੇਖ ਲਿਆ ਮੇਰਾ ਮਾਲਕ ਆ ਗਿਆ, ਉਹ ਮਿੰਟੇ ਨੂੰ ਚੁੰਬੜ ਗਿਆ।
ਮਾਲਕ ਉਹਨੂੰ ਢਾਹ ਲਿਆ, ਭੈਣ ਚੋ, ਇਹਦਾ ਬਹੁਤ ਯਾਰ। ਤੇ ਹੁਣ ਆਪਾਂ ਰੱਖਣ ਵਾਲਾ ਕੀ ਰਹਿੰਦਾ, ਉਹ ਆਪਾਂ ਰੱਖਣਾ।
ਨਹੀਂ ਨਹੀਂ, ਆਪਾਂ ਹੁਣ ਨਹੀਂ ਰੱਖਣਾ, ਉਮਰ ਲੰਘ ਗਈ। ਉਹ ਹੁਣ ਤੁਸੀਂ ਰੱਖੋ, ਜਵਾਕਾਂ ਦਾ ਕੰਮ।
ਨਹੀਂ, ਕੀ ਕੀ ਰਹਿੰਦੇ ਆ, ਉਹ ਦੱਸ।
ਹੋ ਗਏ, ਬਸ ਘੋੜੀ ਹੀ ਨਹੀਂ ਰੱਖੀ, ਹੋਰ ਤਾਂ ਸਾਰੇ ਕੁਛ ਰੱਖ ਲਿਆ।
ਘੋੜੀ ਰਹਿੰਦੀ ਆ।
ਤੋਤਾ ਤਾਂ ਵਾਧੂ ਰੱਖਿਆ, ਤੋਤਾ।
ਤੋਤੇ ਵੀ ਰੱਖ ਲਏ, ਬਾਂਦਰ ਵੀ ਰੱਖ ਲਿਆ, ਕਬੂਤਰ, ਸਹੇ, ਬਲਦ, ਬੱਕਰੀਆਂ, ਕੁੱਕੜ।
ਬੱਕਰੀਆਂ, ਸਭ ਕੁਛ ਰੱਖ ਲਿਆ।
ਬੋਲਣ ਕੀ ਸਿਖਾਇਆ।
ਤੇ ਹੋਰ ਕੀ ਰਹਿ ਗਿਆ ਯਾਰ ਕੋਈ ਖੇਡ?
ਸਾਰੇ ਜਾਨਵਰ ਰੱਖ ਲਏ।
ਟੋਟਲ।
ਇੱਕ ਚਿੜੀਆਂ ਨਹੀਂ ਰੱਖੀਆਂ ਤੇ ਇੱਕ ਘੋੜੀ ਨਹੀਂ ਰੱਖੀ।
ਨਹੀਂ, ਚਿੜੀਆਂ ਤਾਂ ਰੱਖੀਆਂ, ਦੋ ਰੱਖੀਆਂ ਹੋਈਆਂ ਤੁਹਾਡੇ ਮੁੰਡੇ ਦੀਆਂ।
ਹਾਂ, ਉਹ ਰੱਖੀਆਂ ਥੋੜਾ ਜਿਹਾ।
ਉਹ ਥੋੜਾ ਟਾਈਮ ਰੱਖੀਆਂ। ਕੋਈ ਹੋਰ ਕੀ ਰਹਿ ਗਿਆ? ਚੱਲ ਤੇਰੀਆਂ ਤਾਂ ਚਾਚਾ ਬਹੁਤ ਹੋ ਗਈਆਂ। ਬੋੜੇ, ਤੂੰ ਦੱਸ ਹੁਣ ਕਿਵੇਂ ਆ ਫਿਰ ਐਤਕੀ ਸ਼ੌਂਕ?
ਸ਼ੌਂਕ ਵਧੀਆ ਬਈ।
ਕਬੂਤਰ ਕਬਾਤਰ ਕਿਵੇਂ, ਵਧੀਆ?
ਕਿੰਨੇ ਹੈਗਾ?
ਤੰਦਰੁਸਤ ਆ, ਵਧੀਆ।
ਕਿੰਨੇ ਕਹਿ ਗਏ ਛੱਡਣ ਵਾਲੇ?
70-80 ਹੋਣਗੇ ਪੱਠੇ।
70-80, ਠੀਕ ਹੈ। ਤੇ ਐਂਟਰੀਆਂ ਉਂਟਰੀਆਂ ਹੋਈਆਂ ਵਾ?
ਹਾਂ, ਐਂਟਰੀਆਂ ਵੀ ਹੋਈਆਂ।
ਕਿੰਨੀਆਂ ਕਰਾ ਦੀਆਂ ਐਂਟਰੀਆਂ?
ਐਂਟਰੀਆਂ 20 ਕੁ ਹੋਣਗੀਆਂ ਬਾਈ ਯਾਰ।
20 ਕੁ ਐਂਟਰੀਆਂ ਕਰਾਈਆਂ ਹੋਣਗੀਆਂ, ਠੀਕ, ਨੇੜੇ ਨੇੜੇ ਕਰਾ ਲਈਆਂ।
ਨੇੜੇ ਕਰਾ ਲਈਆਂ, ਹਾਂ।
ਠੀਕ ਹੈ, ਠੀਕ ਹੈ। ਤੇ ਯਾਨੀ ਫੁੱਲ ਤਿਆਰੀ ਆ?
ਹਾਂ।
ਤਿਆਰੀ ਤਾਂ ਯਾਨੀ ਸਭ ਦੀ ਕੋਈ ਹੁੰਦੀ ਆ।
ਰੱਖਣੀ ਪੈਂਦੀ ਹੈ ਯਾਰ, ਹਨਾ।
ਤਿਆਰੀ ਤਾਂ ਸਭ ਦੀ ਹੈ, ਬਾਕੀ ਮਿਹਨਤ ਆ, ਤੂੰ ਮਿਹਨਤ ਬਹੁਤ ਕਰਦਾ, ਇਹ ਮੈਨੂੰ ਪਤਾ।
ਮੈਂ ਤਾਂ ਕਈ ਵਾਰੀ ਤੈਨੂੰ ਦੂਸਰ ਵਾਲੇ ਉਹ ਕਬੂਤਰ ਦੇਖਿਆ ਤੁਹਾਡੇ ਹੋਏ, ਜਿਵੇਂ ਭੁੱਚ ਵਾਲੇ ਚਰਨੀ ਕੇ ਹੋਏ, ਤੁਸੀਂ ਬਾਜ ਮਾਰ ਕੇ ਬਹੁਤ ਛੇਤੀ ਬਹਾ ਲੈਂਦੇ ਯਾਰ, ਸਾਤੋਂ ਨਹੀਂ ਉਵੇਂ ਹੋਏ। ਸਾਡਾ ਤਾਂ ਉਹ ਜੱਸਾ ਪੁੱਠਾ ਹੱਥ ਮਾਰ ਦਿੰਦਾ, ਨਾ ਬਈ ਇਹ ਨਹੀਂ ਬਹਿੰਦਾ।
ਉਹ ਘਰੇ ਬਈ ਫਿਰ ਆਪਾਂ ਮਿਹਨਤ ਕਰਨੀ ਪੈਂਦੀ ਹੈ, ਬਾਜ ਮਾਰਨੀ ਪੈਂਦੀ ਹੈ।
ਟਾਈਮ ਦਿੰਦੇ ਆ ਇਹ ਟਾਈਮ।
ਨਹੀਂ ਨਹੀਂ, ਅੱਜ ਦੀ ਗੱਲ ਆ ਭਰਾ, ਅੱਜ ਨਹੀਂ ਨਾ, ਸਾਡੇ ਕਬੂਤਰ ਸੀਗੇ, ਸਾਡਾ ਇੱਕ ਰਹਿੰਦਾ ਸੀਗਾ, ਉਹ ਸਾਡਾ ਜਾਲ ਤੇ ਬਹਿੰਦਾ ਸੀ। ਮੈਂ ਕਿਹਾ ਯਾਰ ਇਹਦਾ ਛੱਡਿਆ ਨਹੀਂ ਜਾਣਾ, ਪਤਾ ਨਹੀਂ ਇਹਦਾ ਭੁੱਖਾ ਹੀ ਸੀਗਾ। ਇਹ ਕਹਿੰਦੇ ਯਾਰ ਉਹਨੂੰ ਭੜਕਾਓ ਬੈਠੂ। ਅਸੀਂ ਮੱਥਾ ਜਿਹਾ ਮਾਰਿਆ, ਉਹ ਸਿੱਧਾ ਢਾਂਗੀ ਚੜ੍ਹ ਗਿਆ। ਬਹੁਤ ਚੰਗਾ ਕਬੂਤਰ ਆ, ਪਿਛਲੇ ਸਾਲ ਵੀ ਉੱਡਿਆ ਵਾ, ਬਾਜੀ ਜਿੱਤਿਆ ਵਾ। ਤੇ ਢਾਂਗੀ ਭੜਕਾਈ, ਉਹ ਪਹਿਲਾਂ ਜਾਲ ਤੇ ਬਹਿੰਦਾ ਸੀਗਾ, ਅੱਜ ਇਹਨੇ ਢਾਂਗੀ ਤੇ ਬਹਾਤਾ। ਹੋ ਸਕਦਾ ਉਹਨੂੰ ਆਪਾਂ 14 ਤਰੀਕ ਨੂੰ ਤੇ ਬੁਰਜ ਛੱਡ ਦਈਏ। ਤੇ ਹੋਰ ਬੋੜੇ ਸੁਣਾ ਕੋਈ ਗੱਲਬਾਤ।
ਜਾਨਵਰ ਤਾਂ ਬਾਈ ਯਾਰ ਜਿੰਨੇ ਮੋਹਲੇ ਕਰ ਲਾ ਉਨੇ ਹੋ ਜਾਂਦੇ ਆ ਇਹ।
ਮਿਹਨਤ ਆ।
ਮਿਹਨਤ ਆ, ਜੇ ਬੰਦੇ ਕੋਲ ਸਮਾਂ ਹੈਗਾ।
ਜਾਨਵਰਾਂ ਦੇ ਵਿੱਚ ਪਰਸੋਂ ਆਪਣਾ ਗੱਲ ਚੱਲਦੀ ਉੱਥੇ ਆਪਣੇ ਜਿਹਦੇ ਗੋਰੇ ਦੇ ਭੋਗ ਤੇ ਗਏ ਸੀ, ਬਈ ਕਬੂਤਰ ਆਏਂ ਆ ਜਿਉਂ ਆ ਵੀ ਮੋਰ ਤੋਂ ਕਬੂਤਰ, ਮੋਰ ਤੇ ਆਪਣੇ ਪੱਪੀਆਂ ਵਾਲੇ ਦੇ ਕਬੂਤਰ ਘੱਟ ਡਰਦੇ ਆ। ਉਹ ਮੋਰ ਦੇ ਨਾ ਆਪਣਾ ਭਰਾ ਸਤਿਕਾਰਯੋਗ ਆ, ਪਹਿਰਾਵਾ ਹੀ ਇਹੋ ਜਿਹਾ ਉਹਦਾ, ਉਹਦੇ ਲਾਲ ਸੰਤਰੀ ਇਹੋ ਜਿਹੇ ਕੱਪੜੇ ਪਾਉਂਦਾ, ਉਹ ਕਬੂਤਰਾਂ ਦੇ ਵਿੱਚ ਰਹਿੰਦਾ, ਉਦੋਂ ਕਬੂਤਰ ਨਹੀਂ ਡਰਦੇ। ਇਹ ਵੀ ਗੱਲ ਦਾ ਫਰਕ ਆ।
ਬੱਚੇ ਹੁੰਦੇ ਤੋਂ ਜਾਨਵਰ ਦੇ ਵਿੱਚ ਰਹੂਗਾ, ਸਮਾਂ ਵੱਧ ਦੇਊਗਾ, ਉਹ ਆਟੋਮੈਟਿਕ ਨਹੀਂ ਡਰਦਾ। ਜਿਹੜੇ ਬੰਦੇ ਨੇ ਹੁਣ ਇੱਕ ਟਾਈਮ ਚੋਗਾ ਪਾਉਣ ਵੇਲੇ ਜਾਣਾ ਉਹਨਾਂ 'ਚ, ਤੇ ਆਪਾਂ ਜਾਣਾ ਹੀ ਨਹੀਂ ਕੋਲੇ ਉਹਨਾਂ ਦੇ, ਤੇ ਬੁੜਕ ਬੁੜਕ ਹੀ ਵੱਜਣਗੇ ਹੋਰ।
ਬਾਕੀ ਯਾਰ ਉਹਦੇ ਲੀੜੇ ਗੂੜ੍ਹੇ ਹੁੰਦੇ ਆ, ਗੂੜ੍ਹੇ ਲੀੜਿਆਂ ਤੋਂ ਉਹਦੇ ਫਿੱਕੇ ਵਾਲਾ ਜਾਵੜਾ ਤੋਂ ਕਬੂਤਰ ਨੇ ਕੀ ਡਰਨਾ, ਗੂੜ੍ਹੇ ਤੋਂ ਵੱਧ ਡਰਦਾ।
ਜਾਨਵਰ ਸਿਆਣਦੇ ਆ ਮਾਲਕ ਨੂੰ, ਜਿਹੜਾ ਚੋਗਾ ਸੇਵਾ ਕਰਦਾ ਉਹਨਾਂ ਨੂੰ ਸਿਆਣਨਾ ਹੀ ਇਹਨਾਂ ਨੇ।
ਮੇਨ ਆ ਬਾਈ ਮਿਹਨਤ, ਜਿਹੜਾ ਮਿਹਨਤ ਕਰ ਗਿਆ, ਮਿਹਨਤ ਦੇ ਸਿਰ ਤੇ ਹੀ ਆ ਭਰਾ।
ਆਪਣੇ ਵਾਲਾ ਜਵਾਕ ਜਿਹਾ ਹੁਣ ਹੱਥਾਂ ਨਾਲ ਪਾਣੀ ਦਿੰਦਾ ਨਿੱਕੇ ਬੱਚੇ ਨੂੰ।
ਓਏ ਉਹਨੇ
ਜਿਉਂ ਜਿਉਂ ਵੱਡੇ ਹੋਈ ਜਾਂਦੇ, ਉਹਦੇ ਹੱਥਾਂ ਤੇ ਬਾਜ
ਚਾਚਾ ਤੁਹਾਡੇ ਤਾਂ ਹੱਥ ਜਾਸ ਹੈ, ਉਹਨੇ ਹੱਥ ਤੇ ਵੀ ਲਾ ਲਿਆ ਸੀ ਇੱਕ ਬੱਚਾ ਜਿਹਾ।
ਲੱਗ ਜਾਂਦਾ।
ਲੱਗ ਜਾਂਦਾ।
ਉਹ ਹੱਥਾਂ ਨਾਲ ਦਿੰਦਾ ਚੋਗਾ ਉਹਨਾਂ ਨੂੰ।
ਮਿਹਨਤ ਆ ਮਿਹਨਤ। ਜੱਸਿਆ ਤੂੰ ਸੁਣਾ ਦੇ ਕੋਈ।
ਬਸ ਸੈੱਟ ਆ, ਵਧੀਆ।
ਸੈੱਟ ਆ ਕੀ, ਮੱਝੂ ਵਾਲੇ ਦੀ ਕੀ ਤਿਆਰੀ ਆ?
ਫੁੱਲ ਤਿਆਰੀ ਆ ਬਸ।
ਫੁੱਲ ਤਿਆਰੀ, ਧੌਣ ਜੀ ਐਂ ਕਰਕੇ ਨਹੀਂ ਤਿਆਰੀ ਹੋਣੀ, ਭੜਕਾ ਕੇ ਬਹਾਇਆ ਕਰ, ਜੇ ਢਾਂਗੀ ਨਾ ਚੜ੍ਹੇ ਤਾਂ ਅਸੀਂ ਤਾਂ ਤੇਰੇ ਦੁਆਲੇ ਹੋਣਾ।
ਆਉਂਦੇ ਆ ਬਾਜ ਤੇ ਪੂਰੇ ਵਧੀਆ।
ਮਾਰੇ ਸੀ ਲਲਕਾਰੇ?
ਹਾਂ ਹਾਂ, ਅੱਜ ਬਾਜ ਤੇ ਆਏ ਆ।
ਜੇ ਬਾਈ
ਭਰਾ ਜੀ ਝੂਠ ਬੋਲਦਾ, ਮੈਂ ਤੁਹਾਨੂੰ ਦੱਸਦਾ, ਸਾਡੇ ਕੋਲੇ ਇੱਕ ਛੋਟਾ ਜਿਹਾ ਰੇਡੂਆ ਚਿੱਪ ਵਾਲਾ, ਮੈਨੂੰ ਕਹਿੰਦਾ ਵੀ ਊਂ ਤਾਂ ਬੋਲਿਆ ਨਹੀਂ ਜਾਂਦਾ, ਰੇਡੂਆ ਲਾ ਕੇ ਗੋਡੇ 'ਚ ਲਾਇਆ ਵਾ ਸੀ ਇਹਦਾ, ਰੇਡੂਆ ਲਾ ਕੇ ਉਹਨਾਂ ਨੂੰ ਸੁਣਾਈ ਜਾਂਦਾ ਸੀ ਵੀ ਕਹਿੰਦਾ ਮੈਂ ਇੰਨਾ ਕਿੰਨਾ ਕੁ ਬੋਲੂੰਗਾ ਰੇਡੂਏ ਨੇ ਸੁਣਾ ਸੁਣਾ ਕੇ। ਯਾਨੀ ਕਿ ਵਧੀਆ ਚੀਜ਼ ਆ, ਉਹ ਵੀ ਬਹੁਤ ਵਧੀਆ। ਰੇਡੂਆ ਲਾ ਕੇ ਵੀ ਆਪਾਂ ਨੂੰ ਬਾਜਾਂ ਮਾਰਨੀਆਂ ਬਹੁਤ ਔਖੀਆਂ ਲੱਗਦੀਆਂ, ਤੇ ਉਹ ਬਾਜਾਂ ਮਾਰ ਕੇ ਕਬੂਤਰ ਬਾਜਾਂ ਦੇ ਸਿਆਣੇ ਕਰਨੇ ਆ। ਇਹਨੇ ਉਹ ਬਾਜਾਂ ਤੇ ਲਾਏ ਆ ਭਰਾ, ਉੱਥੇ ਤਾਂ ਬਾਜ ਮਾਰ ਲੂ ਬਾਜੀ ਤੇ, ਹੁਣ ਕਬੂਤਰ ਬਾਜ ਤੇ ਫੇਰ ਹੀ ਲੱਗਣਗੇ।
ਨਹੀਂ, ਬਾਜ ਤੇ ਲਾਉਣੇ ਤਾਂ ਬਈ ਬੱਚੇ ਹੁੰਦੇ ਤੋਂ ਬੰਦੇ ਨੂੰ ਲਾਉਣੇ ਚਾਹੀਦੇ ਆ, ਜਦੋਂ ਛੋਟਾ ਬੱਚਾ ਹਾਂ, ਬੱਚਿਆਂ ਨੂੰ।
ਜਿਹੜਾ ਬੱਚਿਆਂ ਨੂੰ ਪਾਣੀ ਪੂਣੀ ਪਿਆਉਂਦਾ ਨਾ।
ਨਹੀਂ, ਬਾਕੀ ਯਾਰ ਬੋੜੇ ਜਿਹੜਾ ਦੂਸਰਾ ਵਾਲਾ ਕਬੂਤਰ, ਉਹਨੂੰ ਬਾਜ ਮਾਰ ਕੇ ਭੜਕਾਓ, ਸਤਰੀਆਂ ਲਾ ਕੇ ਉਡਾਓ, ਜਦੋਂ ਬਹਾਉਣਾ ਉਦੋਂ ਸਤਰੀ ਲਾਓ।
ਬਹਿਣ ਆਏ ਨੂੰ ਤਾਂ ਬਾਜ ਮਾਰੋ।
ਬਾਕੀ ਪਹਿਲਾਂ ਵੀ ਦੱਸ ਹਟੇ ਆ, ਜਦੋਂ ਕਬੂਤਰ ਮੰਨ ਲਾ ਵੀ ਸਤਰੀ ਤੇ ਚੜ੍ਹਾਉਣਾ, ਸਤਰੀ ਦੇ ਘਰੇ ਤਹਿ ਪੱਟ ਕੇ ਢਾਂਗੀ ਭੜਕਾਓ, ਇਹ ਗੱਲ ਤਾਂ ਕਲੀਅਰ ਆ।
ਕਿਵੇਂ ਬਈ?
ਵੀ ਜਿਵੇਂ ਕਬੂਤਰ ਨੂੰ ਬਹਾਉਣਾ, ਅੱਜ 10 ਫੁੱਟ ਉਧਰ ਲੈ ਜਾ, 20 ਫੁੱਟ ਉਧਰ ਲੈ ਜਾ, ਜਾਂ ਉੱਚੇ ਨੀਵੇਂ ਲੈ ਜਾ।
ਖੁੱਡੇ ਦੇ ਦੂਜੇ ਪਾਸੇ।
ਇਹ ਗੱਲ ਨਹੀਂ ਜ਼ਰੂਰੀ ਕੋਈ, ਢਾਂਗੀ ਜ਼ਰੂਰ ਵਧੀਆ ਗੱਲ ਆ, ਲਾ ਦਿਓ ਹਨਾ। ਜਦੋਂ ਬੈਠਣ ਆਉਂਦਾ ਉਹ, ਉਹਨੂੰ ਹਿਲਾਓ, ਆਵਾਜ਼ਾਂ ਮਾਰੋ, ਬਹਿ ਗਿਆ ਠੀਕ ਆ, ਨਹੀਂ ਫਿਰ ਲੰਮੀ ਪਾ ਦਿਓ ਨਾਲ ਦੀ ਨਾਲ, ਲੱਗੀ ਨਾ ਰਹਿਣ।
ਨਹੀਂ, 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 ਜੇ ਕਬੂਤਰ ਤੁਹਾਡਾ ਹੈਗਾ, ਉਹਨੂੰ 10-20 ਫੁੱਟ ਪਾਸੇ ਜਾ ਕੇ ਢਾਂਗੀ ਲਾ ਲਓ। ਜੇ ਉਹ ਤੇ ਚੜ੍ਹ ਗਿਆ, ਫਿਰ ਉੱਚੇ ਨੀਵੇਂ ਤੇ ਲਾ ਲਓ। ਉਹ ਢਾਂਗੀ ਕਬੂਤਰ ਸਪੈਸ਼ਲ ਹੀ ਚੜ੍ਹ ਜਾਂਦੇ ਆ। ਬਾਕੀ ਮਾਲਕ
ਵਾਲਿਆਂ ਵਾਸਤੇ।
ਕੇਰਾਂ ਤੈਨੂੰ ਮੈਂ ਗੱਲ ਸੁਣਾਨਾ, ਆਹ ਗੱਲ ਵੀ ਤੇਰੀ।
ਹਾਂ।
ਕੇਰਾਂ ਕਬੂਤਰ ਬਹੁਤ, ਇਹ ਹੋ ਗਈ 5-6 ਸਾਲ ਪੁਰਾਣੀ ਗੱਲ ਆ।
ਹਾਂ।
ਤੇ ਸਾਨੂੰ ਦੂਸਰਾ ਦਾ ਇੰਨਾ ਹੈ ਨਹੀਂ ਸੀਗਾ, ਦੂਸਰ ਛੱਡਣੀ ਆ।
ਠੀਕ ਆ।
ਤੇ ਉਹ ਇੱਕ ਉੱਡਦੀ ਹੁੰਦੀ ਸੀ, ਅਸੀਂ ਉਹਨੂੰ ਬਿਠਾ ਲਿਆ ਕਰੀਏ। ਜਿਹੜੀ ਜਗ੍ਹਾ ਤੇ ਬਹਿੰਦੀ ਸੀ, ਉੱਥੇ ਤਾਂ ਬਿਠਾ ਲੈਂਦੇ ਸੀ ਉਹ।
ਹਾਂ।
ਤੇ ਬਾਜੀ ਤੇ ਜਦੋਂ ਰਹਿ ਗਏ 15 ਕੁ ਦਿਨ, ਅਸੀਂ ਆਖਿਆ ਨਾ ਤੇਰੇ ਵਾਲੀ ਸਕੀਮ, ਅਸੀਂ ਆਖਿਆ ਵੀ ਅੱਜ ਇਹਨੂੰ ਆਪਾਂ ਦੂਸਰੇ ਕੋਠੇ ਤੇ, ਕੱਲ੍ਹ ਨੂੰ ਤੀਸਰੇ ਤੇ, ਵੀ ਐਂ ਬਹਾਵਾਂਗੇ।
ਹਾਂ।
ਅਸੀਂ ਐਂ ਕਰਦੇ ਰਹੇ।
ਠੀਕ ਹੈ।
ਫਿਰ ਆਪਣੇ ਨਾ ਉੱਥੇ ਪਸ਼ੂ ਹੁੰਦੇ, ਉੱਚੀ ਜਗ੍ਹਾ ਸੀਗੀ ਜਿੱਥੇ ਪਸ਼ੂਆਂ, ਉੱਥੇ ਖੁੱਡੇ ਸੀ ਕੋਲੇ ਹੀ।
ਹਾਂ।
ਤੇ ਮੱਝਾਂ ਦੇ ਕੋਲੇ ਨੀਵੀਂ ਛਤਰੀ ਕਰਕੇ ਉੱਥੇ ਹੀ ਬਹਾਈ, ਉਹ ਸਾਰੇ ਪਾਸੇ ਬਹਿਣ ਲੱਗ ਪਈ। ਚਾਚੇ ਘਰੇ ਬਿਠਾ ਕੇ ਲਿਆਂਦੀ, ਉੱਥੇ ਵੀ ਬਹਿ ਗਈ ਉਹ।
ਠੀਕ ਹੈ।
ਅਸੀਂ ਜਦੋਂ ਛੱਡੀ, ਅਸੀਂ ਆਖਿਆ ਵੀ ਹੋਰ ਕੋਈ ਬੈਠੇ ਨਾ ਬੈਠੇ, ਵੀ ਆਪਣੀ ਬੈਠੂਗੀ।
ਇਹ ਬਹਿ ਜੂ।
ਇਹ ਬਹਿ ਜੂਗੀ। ਅਸੀਂ ਛੱਡਦੇ ਸੀ, ਸਾਨੂੰ ਸ਼ੌਂਕ ਸੀ, ਦੂਸਰ ਆਉਂਦੀ ਹੈ ਨਹੀਂ ਸੀਗੀ।
ਹਾਂ।
ਪਤਾ ਨਹੀਂ ਸੀ ਦੂਸਰ ਕੀ ਹੁੰਦੀ ਆ ਸਾਨੂੰ। ਮੰਨ ਲਾ ਸ਼ੌਂਕ ਸੀਗਾ ਵੀ ਦੂਸਰ ਸਾਂਭਾਂਗੇ। ਦੂਸਰ ਤਾਂ ਸਾਂਭਾਂਗੇ, ਛੱਡਦੇ ਸੀ, ਹੱਥ ਤਾਂ ਆਉਂਦਾ ਨਹੀਂ ਹੁੰਦਾ ਸੀਗਾ। ਅਸੀਂ ਆਖਿਆ ਵੀ ਅੱਜ ਆ ਪੱਕੀ ਆ ਜੂਗੀ।
ਹਾਂ।
ਅਸੀਂ ਛੱਡਤੀ ਉਹ ਵੀ।
ਹਾਂ, ਆਥਣੇ ਫਿਰ?
ਆਥਣੇ ਹੁਣ ਮੁੰਡੇ ਸੀਗੇ ਨਾਲ ਦੇ, ਮੈਂ ਕਿਹਾ ਵੀ ਇਹ ਪੱਕੀ ਆਊਗੀ, ਸਾਰਿਆਂ ਨੇ ਵੀ ਤਿਆਰੀ ਕੀਤੀ ਸੀਗੀ।
ਉਵੇਂ ਹੀ ਸਤਰੀ ਲਾ ਲਈ।
ਛਿਪ ਗਿਆ, ਲੋਕਾਂ ਨੇ ਬਹਾ ਲਿਓ, ਬੈਠੀ ਨਹੀਂ।
ਚਲੋ ਜੀ।
ਗਵਾ ਕੇ ਮੁੜ ਆਏ।
ਬਸ।
ਅਸੀਂ ਬਹੁਤ ਪਛੇਮਾਣ ਯਾਰ, ਕੀ ਗੱਲ ਐਂ।
ਫਿਰ ਉਹ ਕਹਿੰਦੇ ਵੀ ਉਹ ਆਪਣੀ ਉਹ ਇੰਨੀ ਮਿਹਨਤ ਕਰੀ ਐਵੇਂ ਹੀ ਗਈ ਹੈ ਨਾ।
ਹਾਂ, ਦੂਸਰਾ ਵਾਲਾ ਕਬੂਤਰ ਆਵਾਜ਼ ਤੇ ਆਉਣਾ ਚਾਹੀਦਾ।
ਬਾਜ ਤੇ ਆਉਣਾ ਚਾਹੀਦਾ। ਮੇਨ ਭਰਾ ਜੀ ਨਸਲ ਤੇ ਡਿਪੈਂਡ ਆ। ਸਮਝ ਗਿਆ?
ਸਿਆਣਾ।
ਕਬੂਤਰ ਸਿਆਣਾ ਹੋਣਾ ਚਾਹੀਦਾ, ਨਸਲਾਂ ਬਹਿੰਦੀਆਂ।
ਜੇ ਤੁਹਾਡੇ ਹੱਥ ਹੀ ਨਾ ਆਇਆ, ਉਹਨੂੰ ਛੱਡੋਗੇ ਕੀ?
ਚਾਚਾ, ਤੂੰ ਵੀ ਦੱਸ ਦੇ ਕੋਈ।
ਮੈਂ ਹੁਣ ਦੱਸ ਤਾਂ ਚੁੱਕਿਆ।
ਨਹੀਂ, ਤੂੰ ਇਹ ਗੱਲਾਂ ਨਾਲ ਸਹਿਮਤ ਆ ਜਿਹੜਾ?
ਹਾਂ, ਸਹਿਮਤ ਆ।
ਜਮਾ?
ਹਾਂ, ਕਬੂਤਰ ਤਾਂ ਜਿੰਨਾ ਬਾਜ ਤੇ ਲੱਗਿਆ ਵਾ, ਉਨਾ ਹੀ ਚੰਗਾ, ਬਸ ਨੇੜੇ ਬਹਿਣ ਆਇਆ ਮਾਰੋ ਹੀ ਮਾਰੋ।
ਚਾਚਾ, ਆਥਣੇ ਆਇਆ ਕਰ ਫਿਰ, ਬਾਜਾਂ ਸਾਡੀਆਂ ਤਾਂ ਨਿਕਲਦੀਆਂ ਨਹੀਂ, ਬਹਿ ਜਾਂਦੀਆਂ, ਤੇ ਤੇਰੀ ਆਵਾਜ਼ ਮਰਵਾਇਆ ਕਰਾਂਗੇ, ਤੂੰ ਗਿਆਨੀ ਬੰਦਾ।
ਨਹੀਂ, ਬਾਜ ਉਹੀ ਸਪੀਕਰ 'ਚ ਭਰ ਲਓ, ਹੁਣ ਵੀ ਭਰਨ ਤਾਂ ਜਾਣਦੇ ਜੇ।
ਜੇ ਬਾਜ ਵੀ ਬਈ ਨਹੀਂ ਮਾਰਨੀ ਨਾ, ਇੱਕ ਮਿੰਟ, ਇੱਕ ਗੱਲ ਹੋਰ ਵੀ ਹੈ, ਜ਼ਰੂਰੀ ਨਹੀਂ ਆਵਾਜ਼, ਜਾਨਵਰ ਤੁਹਾਡਾ ਢਾਂਗੀ ਹਲਾਈ ਤੇ ਆਉਣਾ ਚਾਹੀਦਾ। ਜੇ ਆਵਾਜ਼ ਤੇ ਨਹੀਂ ਨਾ, ਕਈ ਵਾਰੀ ਨਾ ਮਾਹੌਲ ਹੁੰਦਾ, ਆਪਾਂ ਆਵਾਜ਼ ਮਾਰਨ ਤੋਂ ਵੀ ਸੰਗਦੇ ਆ, ਜਾਂ ਘਰਾਂ ਦਾ ਮਾਹੌਲ ਨਹੀਂ ਸੋਹਣੇ ਲੱਗਦੇ ਆ ਨਾ, ਗੱਲ ਸਮਝਦਾ ਬੰਦਾ।
ਨਹੀਂ, ਜੇ ਬਾਜ ਮਾਰਨੀ ਸਿੱਖਣੀ।
ਨਹੀਂ, ਨਹੀਂ।
ਪੂਰੇ ਤੋਂ ਸਿੱਖੋ।
ਨਹੀਂ, ਗੱਲ ਤਾਂ ਇਹ ਆ ਬਾਜ ਦੀ ਕਿ ਢਾਂਗੀ ਤੁਹਾਡੀ ਸਾਵੀਂ ਹੋਣੀ ਚਾਹੀਦੀ ਆ।
ਹਾਂ। ਬਸ।
ਤੁਹਾਡੀ ਜਿਹੜੀ ਭੁੱਚੋ ਵਾਲੀ ਕਬੂਤਰੀ, ਤੇਰੇ ਵਾਲੀ ਕਬੂਤਰੀ, ਉਹ ਭੁੱਚੋ ਰਾਮੇ ਛੱਡੀ ਸੀ ਮੈਂ। ਸਮਝ ਗਿਆ?
ਆਪਣੇ ਘਰੋਂ।
ਉਹ ਅਸੀਂ ਕੱਪੜਾ ਅਸੀਂ ਹੋਰ ਲਾ ਲਿਆ।
ਹਾਂ, ਨਾਲੇ
ਇੱਕ ਤਾਂ ਬਾਂਸ ਵੱਡਾ, ਉਹਦੇ ਵੀ ਦੱਸਿਆ, ਇੱਕ ਤਾਂ ਮੇਰੇ ਪੈਰ ਹਿੱਲ ਗਏ, ਬਾਂਸ ਬੜਾ ਉੱਚਾ ਸੀ, ਤੇ ਇੱਕ ਸਾਵੀਂ ਤਹਿ ਕਬੂਤਰੀ ਸਿਆਣ ਕੇ ਮੁੜ ਗਈ।
ਉਹ ਜਵਾਕਾਂ ਦੇ ਘਰੇ ਲੱਗੀ ਸੀ ਨਾ ਆਪਣੇ, ਉਹ ਨੀਵੀਂ ਬਹਿੰਦੀ ਸੀ ਵਿਹੜੇ 'ਚ ਜਮਾਂ।
ਹਾਂ।
ਤੂੰ ਉੱਚੀ ਲਾਈ ਰੱਖੀ,
ਉੱਚੀ ਵੀ ਲਾਈ ਰੱਖੀ, ਬਾਕੀ ਤੈਅ ਨਹੀਂ ਸਾਮੀ ਯਾਰ, ਕਬੂਤਰ ਜਾਨਵਰ ਬਹੁਤ ਸਿਆਣਾ।
ਅਸਲ ਮੈਨੂੰ ਆਖਿਆ ਜੀ
ਹੁਣ ਮਲੂਕੇ ਆਪਣਾ ਕਬੂਤਰ ਸੀ, ਇੱਕ ਮਿੰਟ।
ਦੋ ਨਹੀਂ ਬਣਾਈਆਂ।
ਮਲੂਕੇ ਆਪਣਾ ਜਮਾਂ ਹਨੇਰਾ ਹੋ ਗਿਆ।
ਹਾਂ।
ਸਾਵੀਂ ਤੇ ਤੂੰ ਆਖਿਆ ਵੱਡੀ ਛਤਰੀ ਕਾਹਤੋਂ ਲਈ ਫਿਰਦਾ?
ਹਾਂ।
ਤੇ ਵੱਡੀ ਦਾ ਕਰਕੇ ਬਹਿ ਗਿਆ ਨਾ।
ਇੱਕ ਪਾਸੇ ਕਾਲਰ ਜਿਹੀ ਉਹਦੀ ਲਮਕਦੀ, ਤੂੰ ਆਖਿਆ ਇਹ ਐਂ ਹੀ ਬੈਠੂ।
ਤੁਸੀਂ ਹੱਸਦੇ ਸੀ ਨਾ?
ਅਸੀਂ ਹੱਸਦੇ ਸੀ।
ਇਹ ਇਹਦੀ ਸਿਆਣੇ ਨੂੰ ਇਹੀ ਆ। ਅੱਜ ਮੈਂ ਛੋਟੀ ਲਿਆਵਾਂ ਘਰੇ, ਹੋਰ ਤੇ ਬਹਿੰਦਾ ਇਹ, ਇਹਨੇ ਬਹਿਣਾ ਨਹੀਂ। ਉਹ ਹਨੇਰੇ ਹੋਏ ਚ ਬਹਿ ਗਿਆ ਉਹ, ਤਾਂ ਹੀ ਬਹਿ ਗਿਆ ਉਹ।
ਸਹੀ ਹੈ, ਸਹੀ ਹੈ, ਸਹੀ ਹੈ।
ਐਂ ਭੋਡੀ ਜਿਹੜੀ ਕਬੂਤਰੀ ਸੀ, ਭੋਡੀ ਵਾਲੀ ਤਾਂ ਜਮਾਂ ਹੀ ਇੱਕ ਪਾਸੇ ਝਾਲਰ ਜਿਹੀ ਸੀਗੀ। ਸਾਰੇ ਹੱਸੀ ਜਾਂਦੇ ਤੁਸੀਂ।
ਕੱਪੜਾ ਪਾਟਿਆ ਜਿਹਾ ਸੀ ਉਹਦਾ।
ਸਾਰੇ ਹੱਸੀ ਜਾਂਦੇ ਤੁਸੀਂ, ਕਹਿੰਦੇ ਆਹ ਕੀ ਕੱਢੀ ਬੈਠਾ ਵੀ ਇਹਨੇ ਕਾਹਦਾ ਬਹਿਣਾ, ਉਹ ਵੀ ਬਹਿ ਗਈ ਅੱਜ।
ਪਾਟਿਆ ਵਾ ਬਾਕੀ ਯਾਰ ਮਿਹਨਤ ਤੇ ਡਿਪੈਂਡ ਆ ਭਰਾ।
ਹਾਂ, ਜਾਨਵਰ ਮਿਹਨਤ ਭਾਲਦੇ ਆ, ਚਾਹੇ ਤੂੰ ਕਹਿਰ ਦੀ ਬਾਜੀ ਛੱਡਣੀ ਹੈ, ਚਾਹੇ ਤੂੰ ਦੂਸਰ ਦੀ ਛੱਡਣੀ ਹੈ। ਜੇ ਤੇਰੇ ਕੋਲ ਸਮਾਂ ਹੈਗਾ ਤਾਂ ਬਾਈ ਛੱਡੋ ਰੱਜ ਕੇ, ਹਨਾ, ਤੇ ਨਹੀਂ ਜੇ ਸਮਾਂ ਹੈ ਨਹੀਂ ਤਾਂ ਆਪਦੀਆਂ ਘੱਟ ਛੱਡ ਲਓ।
ਸਹੀ ਆ।
ਮਿਹਨਤ ਬਿਨਾਂ ਇਹ ਨਹੀਂ ਉੱਡਣੇ। ਹੋਰ ਮਿਹਨਤ ਦੇ ਸਿਰ ਤੇ ਆ।
ਮਿਹਨਤ ਦੇ ਸਿਰ ਤੇ ਹੀ ਆ।
ਸਮਾਂ ਭਾਲਦੇ, ਸਮਾਂ ਹੁਣ ਦੇਣਾ ਹੀ ਪੈਂਦਾ ਹਨਾ।
ਬਾਕੀ ਹੁਣ ਕਬੂਤਰ ਸਾਰ ਹੋਈ ਜਾਂਦੇ ਆ, ਸਾਰਿਆਂ ਦੇ ਹੀ ਸਾਰ ਹੋਈ ਜਾਂਦੇ ਆ ਕਬੂਤਰ ਬਸ।
ਬਸ।
ਉਹ ਨਾਈਆ ਵਾਲ ਕਿੱਡੇ ਕਿੱਡੇ ਆ, ਸਾਹਮਣੇ ਹੀ ਆ ਜਾਣੇ ਆ ਭਰਾ। ਮੇਰੇ ਵਰਗੇ ਪੜਫੂਲੀਆਂ ਬਾਹਲੀਆਂ ਮਾਰਦੇ ਆ।
ਨਹੀਂ, ਘਰੇ ਤਾਂ ਸਾਰਿਆਂ ਦੇ ਵਧੀਆ ਉੱਡਦੇ ਹੁੰਦੇ ਆ ਕਬੂਤਰ। ਜਿਹੜੀ ਬਾਜੀ ਤੇ ਉਹ ਐ ਨਹੀਂ ਹੁੰਦਾ, ਬਾਜੀ ਤੇ ਕਰਮਾਂ ਦੀ ਜਿੱਤ ਹਾਰ ਹੋ ਜਾਂਦੀ ਆ।
ਕਰਮਾਂ ਦੀ ਵੀ ਆ, ਸਾਂਭ ਸੰਭਾਲ ਦੀ ਵੀ ਆ, ਕਰਮਾਂ ਦੀ ਵੀ ਆ।
ਕਿਉਂਕਿ ਨਸਲਾਂ ਤਾਂ ਸਾਰੀਆਂ ਹੁਣ ਇੱਕ
ਇੱਕ ਗੱਲ ਹੋਰ ਵੀ
ਖੇਡ ਦੇ ਸਿਰ ਤੇ ਵੀ ਆ, ਸਾਰਾ ਕੁਝ ਹੀ ਆ।
ਕਈ ਵਾਰੀ ਨਾ ਜਾਨਵਰ ਘਰੇ ਬਹੁਤ ਉੱਡੀ ਜਾਂਦੇ ਹੁੰਦੇ ਆ, ਉਹ ਤੰਦਰੁਸਤ ਨਹੀਂ ਹੁੰਦੇ, ਉਹ ਬਾਹਰ ਹਰ ਜਾਂਦੇ।
ਮੇਨ ਮੇਲਾ ਤਾਂ ਯਾਰ ਤੰਦਰੁਸਤੀ ਦਾ।
ਹਾਂ।
ਸਮਝ ਗਿਆ?
ਇਹ ਛੱਡੇ ਤੋਂ ਪਤਾ ਲੱਗਦਾ।
ਜਾਨਵਰ ਤੰਦਰੁਸਤ ਹੋਣ, ਜਿਹੜਾ ਬੰਦਾ ਸਾਂਭਦਾ ਉਹ ਤੰਦਰੁਸਤ ਹੋਵੇ, ਜਿਹੜਾ ਬੰਦਾ ਉਡਾਉਂਦਾ ਉਹ ਤੰਦਰੁਸਤ ਹੋਵੇ। ਜੇ ਮੇਰੇ ਵਰਗਾ ਉਹੀ ਬਿਮਾਰ ਆ, ਛਤਰੀ ਤੇ ਬੈਠੇ ਮੱਚੀ ਜਾਂਦੇ, ਫੇਰ ਵੀ ਨਹੀਂ ਯਾਰ।
ਫੇਰ ਤਾਂ ਕਿੱਥੋਂ ਉੱਡ।
ਸਮਝ ਗਿਆ, ਫੇਰ ਵੀ ਨਹੀਂ।
ਗੱਲ ਉਹੀ ਟਾਈਮ ਦੀ ਆ ਗਈ।
ਟਾਈਮ ਦੀ ਆ।
ਜੇ ਆਪਣੇ ਕੋਲ ਸਮਾਂ ਹੈ ਨਹੀਂ, ਜਾਨਵਰ ਆਪਣਾ ਢਾਂਗੀ ਤੇ ਬੈਠਾ।
ਹਾਂ। ਤਾਈਓ ਤਾਂ ਬਾਬਾ ਸਾਡਾ ਅੱਜ ਡੇਰੇ ਵਾਲਾ ਬਾਬਾ ਕਹਿੰਦਾ ਸੀਗਾ, ਸਾਡਾ ਜੱਸਾ ਸਾਵਲੇ ਜਿਹੇ ਰੰਗ ਵਾਲਾ ਕਹਿੰਦਾ, ਸਾਵਲਾ ਕਹਿੰਦਾ ਕਿ ਸਾਵਾ ਜਿਹਾ ਕਹਿੰਦਾ, ਕੀ ਕਹਿੰਦਾ ਸੀ? ਆਹੋ, ਸਾਵਲੇ ਰੰਗ ਵਾਲਾ ਕਹਿੰਦਾ, ਖਨੀ ਸਾਵਾ ਰੰਗ ਕਹਿੰਦਾ ਸੀ ਬਾਬਾ। ਤੇ ਧੁੱਪ ਨਾਲ ਹੀ ਸਾਵਾ ਹੋਇਆ ਇਹ, ਊਂ ਨਹੀਂ ਹੋਇਆ, ਇਹ ਮੱਚ ਕੇ ਹੋਇਆ। ਊਂ ਤਾਂ ਸਾਰੇ ਬਾਈ ਸਾਡਾ ਮੁੰਡਾ ਬਹੁਤ ਗੋਰਾ ਏ, ਇਹ ਧੁੱਪ ਨਾਲ ਕਾਲਾ ਹੋ ਗਿਆ। ਬਾਕੀ ਬੋੜੇ ਤੂੰ ਐਂ ਦੱਸ, ਤੇਰਾ ਏਰੀਆ ਠਾੜ ਵਾਲਾ ਆ ਗਿਆ ਤੇ ਤੁਹਾਡੇ ਕਬੂਤਰ ਉਧਰ ਬਹੁਤ ਚੰਗੇ ਆ।
ਹਾਂ ਬਾਈ। ਨਹੀਂ, ਉਹ ਥਾੜ ਨੇੜੇ ਆ ਸਾਡੇ ਵੀ, ਅਸੀਂ ਥਾੜ 'ਚ ਨਹੀਂ ਆਉਂਦੇ।
ਤੇਰੇ ਕੋਲੇ ਕਬੂਤਰ
ਮਤਲਬ 20 ਕਿਲੋਮੀਟਰ ਤੇ ਥਾੜ ਚੱਲ ਪੈਂਦਾ।
ਫਿਰ ਵੀ ਵੇਖਣ ਤਾਂ ਜਾਂਦੇ ਆ।
ਵੇਖਣ ਜਾਂਦੇ ਆ, ਤੁਹਾਡੇ ਨੇੜੇ ਆ।
ਛੱਡੀਆਂ ਵੀ ਆ, ਬੰਦਿਆਂ 'ਚ ਵੀ ਵਿੱਚ ਰਹੇ ਉਹਨਾਂ ਦੇ, ਵਧੀਆ ਸ਼ੌਂਕ ਕਰਦੇ।
ਕਿੰਨੇ ਟਾਈਮ ਦੇ ਕਬੂਤਰ ਰੱਖੇ ਵੇ ਤੇਰੇ ਕੋਲੇ ਵੀ ਮੰਨ ਲਾ?
ਮੇਰੇ ਤਾਂ ਬਈ ਯਾਰ ਮੇਰੇ ਹਿਸਾਬ ਨਾਲ 2010 ਦੋ ਚ ਰੱਖੇ ਹੋਣੇ ਆ।
2010 ਨਹੀਂ ਯਾਰ।
8 ਚ 10 ਚ ਇੱਥੇ ਹੀ ਹੋਣੇ।
ਉਹ ਯਾਰ 8-9 ਚ ਤਾਂ ਅਸੀਂ ਤੇਰੇ ਕੋਲ ਕਬੂਤਰੀ।
ਨਹੀਂ ਨਹੀਂ।
ਉਹ ਕਦੋਂ ਲੈ ਕੇ ਆਏ ਸੀ? 12 13? ਨਹੀਂ ਯਾਰ।
12 ਚ ਲੈ ਆਏ।
ਨਾ, 9-9 ਚ ਲੈ ਕੇ ਆਇਆ ਤੇਰੇ ਕੋਲ ਚੂਹੀ ਕਬੂਤਰੀ ਜਿਹੜੀ ਲੈ ਕੇ ਆਇਆ ਸੀ।
ਨਹੀਂ, 9 ਹੈਂ? 9।
ਪਤਾ ਨਹੀਂ।
10 ਤੋਂ ਉੱਤੇ ਹੀ ਹੋਊ।
ਹੋ ਸਕਦਾ 10 ਤੋਂ ਪਹਿਲਾਂ ਬਾਜੀ ਵੀ ਨਾ ਛੱਡੀ ਉਹ, ਰੱਖੇ ਤਾਂ ਹੋਣਗੇ।
ਨਹੀਂ, ਪਹਿਲਾਂ ਨਿੱਕੇ ਹੁੰਦੇ ਤੇਰੇ ਰੱਖੇ ਸੀ ਕਿ ਨਹੀਂ?
ਹਾਂ, ਰੱਖੇ।
ਤੂੰ ਕਹਿੰਦਾ ਮੈਨੂੰ ਕਬੂਤਰ ਹੁਣ ਰੱਖੇ ਆ।
ਨਹੀਂ ਨਹੀਂ, ਉਦੋਂ ਪਤਾ ਕੀ ਹੋਇਆ ਸੀ?
ਹਾਂ।
ਮੰਨ ਲਓ 10 ਸਾਲ ਦੇ ਵਿੱਚ ਵਿੱਚ ਦੀ ਗੱਲ ਹੋਊਗੀ, 10 ਸਾਲ ਦੀ ਉਮਰ ਹੋਣੀ ਮੇਰੀ ਉਦੋਂ।
ਛੋਟਾ ਜਿਹਾ ਸੀ।
ਛੋਟਾ ਜਿਹਾ ਸੀਗਾ ਉਦੋਂ ਰੱਖੇ।
ਮੰਨ ਲਾ ਵੀ ਚੌਥੀ ਪੰਜਵੀਂ ਚ ਪੜ੍ਹਦਾ ਸੀ।
ਹਾਂ, ਉਦੋਂ ਘਰ ਦੇ ਤਾਂ ਰੱਖਣ ਨਹੀਂ ਦਿੰਦੇ ਹੁੰਦੇ ਸੀਗੇ। ਆਪਣੇ ਦਰਵਾਜ਼ਾ ਸੀ, ਦਰਵਾਜ਼ੇ ਦੇ ਨਾਲ ਖੁਰਨੀ ਹੁੰਦੀ ਸੀ, ਖੁਰਨੀ ਦੇ ਵਿੱਚ ਨਾ ਖੁੱਡਾ ਬਣਾਇਆ ਛੋਟਾ ਜਿਹਾ ਦੋ ਕਿੱਟਾਂ ਦਾ, ਉਹ ਬਣਾਏ ਕੁੱਕੜਾਂ ਵਾਸਤੇ, ਕੁੱਕੜ ਕਾਕੜ ਇੱਕ ਅੰਦਰ ਰੱਖਦੇ ਸੀ।
ਆਂਡੇ ਉਂਡੇ ਵਾਸਤੇ।
ਉਹਦੇ 'ਚ ਰੱਖ ਲਈ ਸੀ ਮੈਂ।
ਹਾਂ।
ਉਹਦੇ 'ਚ ਰੱਖ ਲਏ ਤਾਂ ਇੱਕ ਆ ਗਿਆ, ਉਦੋਂ ਕਿਹੜਾ ਕੋਈ ਲਿਆਉਂਦਾ ਸੀ ਕਿਤੋਂ, ਆਪਣੇ ਨਾਲ ਕਿੱਕਰਾਂ ਹੀ ਆਉਂਦੀਆਂ, ਉਹਨਾਂ 'ਚ ਆ ਜਾਂਦੇ ਹੁੰਦੇ ਸੀਗੇ।
ਹਾਂ।
ਉਹ ਇੱਕ ਆ ਗਿਆ, ਦੋ ਹੋ ਗਏ, ਚਾਰ ਪੰਜ ਬਣ ਗਏ, ਉਹਨਾਂ ਨੇ ਆਂਡੇ ਉਂਡੇ ਲਾ ਲਏ।
ਠੀਕ ਹੈ।
ਉਹ ਸਾਲ ਕੁ ਤਾਂ ਮੈਂ ਰੱਖੀ ਰੱਖੇ ਉਹ। ਤੋਂ ਆਂਡੇ ਲਾ ਲਏ, ਉਹਦੇ 'ਚ ਨਾ ਕੱਚੇ ਵੱਧ ਹੁੰਦੇ ਸੀ ਘਰ ਘੁਰ ਉਦੋਂ। ਸੱਪ ਵੜ ਗਿਆ।
ਆਹ ਪੁਰਾਣੀ ਟਾਈਮ ਦੀ ਗੱਲ ਆ।
ਹਾਂ, ਸੱਪ ਵੜ ਗਿਆ।
ਮੰਨ ਲਾ ਤੂੰ 10 ਸਾਲ ਦਾ ਸੀ, ਹੁਣ ਤੇਰੀ 35 ਸਾਲ ਦੀ ਉਮਰ ਹੋਊਗੀ।
ਦੋ ਕੁ ਮੰਨ ਲਾ ਦੋ ਕੁ ਇੱਕ ਦਿਨ ਮਰ ਗਏ, ਮੈਂ ਕਿਹਾ ਯਾਰ ਪਤਾ ਨਹੀਂ ਕਿਉਂ ਮਰ ਗਏ, ਛੋਟੇ ਜਿਹੇ ਸੀ ਅਸੀਂ।
25-30 ਸਾਲ ਦੀ ਗੱਲ ਆ। ਹਾਂ।
ਉਹਨਾਂ ਨੂੰ ਨੱਪ ਨੂੰ ਪਤਾ, ਅਗਲੇ ਦਿਨ ਜਦੋਂ ਫੇਰ ਅਗਲੇ ਦਿਨ ਆ ਗਿਆ, ਫੇਰ ਇੱਕ ਮਰਿਆ ਪਿਆ ਤੇ ਇੱਕ ਬੈਠਾ ਵਿੱਚ, ਤਿਆਰ ਹੀ ਸੀਗੀ ਮੇਰੇ ਹਿਸਾਬ ਨਾਲ।
ਠੀਕ ਹੈ।
ਤੋਂ ਇੱਟ ਲਾ ਕੇ ਨਾ, ਇੱਟ ਲਾ ਕੇ ਤੇ ਆਂਡੇ ਲਾਏ ਸੀ, ਇੱਟ ਪਈ ਹੁੰਦੀ ਸੀ, ਇੱਟ ਦੇ ਮਗਰ ਆਂਡੇ ਸੀਗੇ।
ਹਾਂ।
ਮੈਂ ਕਿਹਾ ਯਾਰ ਭੱਜ ਕੇ ਵੇਖਾਂ, ਜਵਾਕ ਸੀਗਾ, ਮੈਂ ਕਿਹਾ ਆਂਡੇ ਤਾਂ ਵੇਖ ਕੇ, ਆਂਡੇ ਹੈਗੇ, ਬੱਚੇ ਉਹਨਾਂ ਚੋਂ ਨਿਕਲ ਆਣਗੇ, ਕਬੂਤਰ ਤਾਂ ਮਰ ਗਏ।
ਹਾਂ।
ਜਦੋਂ ਉਹ ਮੈਂ ਜਾ ਕੇ ਵੇਖਣ ਲੱਗਿਆ ਤੇ ਹੁਣ ਭੈਣ ਮੈਂ ਉਹਨੇ ਐਂ ਚੱਕ ਲਿਆ।
ਅੱਛਾ, ਸੱਪ ਨੇ?
ਸੱਪ ਨੇ। ਕਾਲਾ ਪੂਰਾ ਕਾਲਾ ਫੁੱਲ।
ਚੱਕ ਲਿਆ।
ਓਏ ਭੈਣ ਦੀ। ਅੱਛਾ।
ਮੈਂ ਜਵਾਕ ਸੀ, ਮੈਂ ਤਾਂ ਰਾੜ ਨੇ ਮਤਲਬ ਪੂਰੇ ਚੀਕ ਚੀਕ ਮਾਰੀ, ਚੀਕ ਮਾਰੀ।
ਚੀਕ ਮਾਰੀ। ਤਾਪ ਚੜ੍ਹਿਆ ਉਹ ਲਾਜ਼ਮੀ, ਜਵਾਕਾਂ ਨੂੰ ਤਾਪ ਚੜ੍ਹ ਜਾਂਦਾ ਹੁੰਦਾ ਸੀ।
ਬਈ ਮੈਂ ਹੁਣ ਛੋਟੇ ਜਿਹੇ ਬਾਹਲਾ ਤਾਂ ਯਾਦ ਨਹੀਂਗਾ।
ਹਾਂ।
ਮੈਂ ਤਾਂ ਭੱਜ ਆਇਆ ਉੱਥੋਂ ਵੀ, ਤੇ ਫਿਰ ਉੱਥੇ ਆਪਣੇ ਨੇੜੇ ਮੁੰਡਾ ਸੀ ਗੁਆਂਢੀਆਂ ਘਰਾਂ ਦਾ। ਉਹਨੇ ਮਾਰ ਮੂਰਤਾ। ਉਦੋਂ ਬਾਅਦ ਫਿਰ ਉਹ ਛੱਡ ਤੇ ਡਰਦੇ ਨੇ, ਘਰਦਿਆਂ ਨੂੰ ਬਹਾਨਾ ਮਿਲ ਗਿਆ ਛਡਾਉਣ ਦਾ।
ਬਸ ਛਡਾਉਣ ਦਾ ਬਹਾਨਾ ਮਿਲ ਗਿਆ।
ਉਹ ਛੱਡਤੀ ਫਿਰ ਮੈਂ, ਫਿਰ ਹੁਣ 10, 8, 10 ਚ ਜਾ ਕੇ ਰੱਖੇ, ਬਹੁਤ ਟਾਈਮ ਬਾਅਦ ਰੱਖੇ।
ਠੀਕ।
ਗੱਲ ਆ ਵੀ ਇੰਨਾ ਪੁਰਾਣਾ ਸ਼ੌਂਕ ਨਹੀਂ ਗਿਆ।
ਹੁਣ ਉਹ ਘਟ ਗਏ, ਨਿਉਲਾ ਤੇ ਚੂਹਾ ਅੱਗੇ ਮੂਲੋਂ ਬਾਹਲਾ ਆਉਂਦਾ ਸੀ।
ਹੁਣ ਘਟਣ ਦਾ ਕਾਰਨ
ਉਹ ਅੱਗੇ ਨਿਉਲੇ ਬਹੁਤ ਵੜਦੇ ਸੀ ਯਾਰ।
ਨਿਉਲਾ ਤੇ ਚੂਹਾ ਬਾਹਲੇ ਕਬੂਤਰ ਮਾਰਦਾ।
ਇੱਕ ਤਾਂ ਪੱਕੀਆਂ ਜਗ੍ਹਾ ਹੋ ਗਈਆਂ, ਇੱਕ ਛੱਤਾਂ ਦੇ ਮੁੱਕ ਜਾ ਵੜਿਆ, ਐਂ ਫਰਕ ਪਿਆ।
ਬਾਕੀ ਯਾਰ ਬਿੱਲੀ ਨੂੰ ਬਹੁਤ ਆਦਤ ਆ, ਬਿੱਲੀ ਨਾ ਕਬੂਤਰ ਖਾਂਦੀ ਘੱਟ ਆ, ਗਲ ਵੱਢ ਵੱਢ ਕੇ ਸਿੱਟ ਦਿੰਦੀ ਆ ਨਾ, ਸਾਰਾ ਖੁੱਡਾ ਖਤਮ ਕਰਦੇ ਆ, ਕਿਸੇ ਨੂੰ ਬੁੜਕਣ ਜੋਗਾ।
ਉਹ ਪਤਾ ਕੀ ਆ, ਉਹ ਮਾਰਦੀ ਆ ਬਿੱਲੀ ਐ। ਨਹੀਂ, ਜਦੋਂ ਬਿੱਲੀ ਖੁੱਡੇ 'ਚ ਵੜ ਗਈ ਕਬੂਤਰਾਂ ਦੇ 'ਚ, ਕਬੂਤਰਾਂ ਨੇ ਫੜਕ ਫੜਕ ਵੱਜੀ ਜਾਣਾ। ਵੱਜੀ, ਜਿਹੜਾ ਆ ਗਿਆ ਉਹਨੇ ਮਾਰ ਦਿਆ ਕਰਨਾ, ਜਿਹੜਾ ਆ ਜਾਂਦਾ ਉਹਦੇ ਮਾਰ ਦਿੰਦਾ।
ਉਹ ਡਰਦੇ ਬੁੜਕੀ ਜਾਂਦੇ ਆ।
ਬੁੜਕੀ ਜਾਂਦੇ ਆ। ਟੈਲੇ ਦੇ ਕੇਰਾਂ ਆਪਣੇ ਕਬੂਤਰ ਹੁੰਦੇ ਸੀਗੇ ਖੂਹੀ ਵਾਲਿਆਂ ਦੇ ਬਾਰ 'ਚ।
ਬਾਬੇ ਦੇ।
ਉਹਦੇ ਤਾਂਹ ਦੀ ਨਾ, ਜਿਹੜਾ ਲੋਕਾਂ ਦੇ ਉਦੋਂ ਰੱਖੇ ਹੁੰਦੇ ਸੀ ਘਰਾਂ ਦੇ ਵਿੱਚ ਨਾ, ਵਿਹੜਾ ਕਿਸੇ ਕਿਸੇ ਦੇ ਨਹੀਂ ਸੀ ਹੁੰਦਾ।
ਹਾਂ।
ਤਾਹਾਂ ਰੱਖਿਆ ਹੁੰਦਾ ਸੀ ਛੱਤਣ ਦੇ ਵਿੱਚ ਇੱਕ ਧੂੰਆਂ ਨਿਕਲਣ ਨੂੰ ਜਾਂ ਹਵਾ ਆਉਣ ਨੂੰ।
ਚਿਮਨੀ ਜੀ।
ਉਹਦੇ ਵਿੱਚ ਦੀ ਬਿੱਲੀ ਡਿੱਗ ਪਈ।
ਹਾਂ।
ਬਿੱਲੀ ਨੇ ਸਾਰੇ ਕਬੂਤਰ ਉਹਦੇ ਮਾਰਤੇ। ਜਦੋਂ ਉਹਨੇ ਤੜਕੇ ਦਾਣੇ ਪਾਉਣ ਆਇਆ ਤੇ ਉਹ ਦੇਖੇ ਉਹਨੇ ਤੇ ਬਿੱਲੀ ਵੀ ਵਿੱਚੇ ਤੇ ਕਬੂਤਰ ਸਾਰੇ ਮਾਰੇ ਪਏ।
ਅੱਛਾ।
ਉਹਨੇ ਤਾਂ ਉੱਥੇ ਹੀ ਬਾਰ ਬੰਦ ਕਰਤਾ। ਫਿਰ ਉਹਨੇ ਬਿੱਲੀ ਮਾਰੀ ਆ ਕੇ।
ਠੀਕ ਹੈ।
ਕੁੱਟ ਕੁੱਟ ਕੇ ਸਾਰੇ ਕਬੂਤਰ ਮਾਰ ਗਈ, ਖਾਧਾ ਕੋਈ ਨਹੀਂ, ਮਾਰੇ ਹੀ ਸਾਰੇ ਉਹਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਭਰਾ ਜੀ, ਬਾਕੀ ਸ਼ੌਂਕ ਦੀਆਂ ਗੱਲਾਂ ਯਾਰ, ਅਸੀਂ ਇਹ ਚਾਚੇ ਕੋਲੇ ਕਬੂਤਰ ਉੱਡਦੇ ਸੀ, ਇਧਰ ਆਪਣੇ ਕੋਲੇ ਵੀ ਉੱਡਦੇ ਸੀ। ਕਈ ਵਾਰੀ ਘਰੇ ਹੀ ਬੈਠਿਆਂ ਨੇ ਲਾ ਲੈਣੇ ਵੀ ਫਲਾਨਾ ਵੱਧ ਉੱਡੂ, ਫਲਾਨਾ ਵੱਧ ਉੱਡੂ। ਜੱਸੇ ਨੇ ਕਹਿਣਾ ਨਹੀਂ, ਉਹ ਵੱਧ ਉੱਡੂ। ਤੇ ਅਸੀਂ ਕੋਕ ਵਾਲੀਆਂ ਬੋਤਲਾਂ ਲਾ ਲੈਣੀਆਂ ਜਾਂ ਠੰਡੇ ਨਿੱਕੇ ਲਾ ਲੈਣੇ ਕੱਚ ਦੇ, ਵੀ ਉਹ ਲਾ ਕੇ ਤੇ ਉਹ ਬਾਜ਼ੀਆਂ ਉਡਾਈ ਜਾਣੀਆਂ। ਸ਼ੌਂਕ ਦੀਆਂ ਗੱਲਾਂ ਇਹ, ਹਨਾ ਬੁੜਿਆ? ਐਂ ਚੱਲੀ ਜਾਂਦਾ। ਹੋਰ ਭਰਾ, ਹਾਂ ਦੱਸ ਕੀ ਕਹਿੰਦਾ ਸੀ ਬੁੜਾ ਕਹਿ।
ਹੁਣ ਮੈਂ ਟਾਈਮ ਪਾਸ ਨਹੀਂ ਹੁੰਦਾ ਇੰਨੇ ਬਿਨਾਂ।
ਠੀਕ ਆ, ਠੀਕ ਆ, ਠੀਕ ਆ। ਬਾਕੀ ਭਰਾ ਸਾਡੀਆਂ ਤਾਂ ਰੋਮਾਂਟਿਕ ਗੱਲਾਂ, ਕੋਈ ਐਂ ਨਹੀਂ ਹੈਗਾ ਕੋਈ ਇੰਟਰਵਿਊ ਹੈ ਜਾਂ ਕੁਛ ਵੀ ਨਹੀਂ। ਵਿਹਲੇ ਬੈਠੇ ਯਾਰ ਵੀਡੀਓ ਬਣਾ ਲਈ ਤੇ ਮਨੋਰੰਜਨ ਹੋ ਗਿਆ। ਬਾਕੀ ਠੀਕ ਆ ਭਰਾ, ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਲਵ you ਆ ਭਰਾ ਜੀ। ਆਉਣ ਵਾਲਾ ਟਾਈਮ ਬਾਜ਼ੀਆਂ ਆਉਣਗੀਆਂ 2024 ਦੀਆਂ ਤੇ ਨਾਈਆ ਵਾਲ ਕਿੱਡੇ ਕਿੱਡੇ ਸਾਹਮਣੇ ਆ ਜਾਣੇ ਆ।
ਆਈ ਜਾਂਦੇ।
ਜਮਾਂ ਸਾਹਮਣੇ ਆ ਜਾਣੇ ਆ। ਮਿਹਨਤ ਕਰੋ ਭਰਾ, ਮਿਹਨਤ ਜ਼ਰੂਰੀ ਆ। ਚਾਚਾ ਐਤਕੀਂ ਕਹਿੰਦਾ ਐਤਕੀਂ ਦੇਖਾਂਗੇ। ਚਾਚਾ ਕਿਵੇਂ ਆ ਫਿਰ, ਫੁੱਲ ਤਿਆਰੀ ਆ?
ਤਿਆਰੀ ਫੁੱਲ ਆ ਬਈ।
ਫੁੱਲ ਆ। ਮੁੰਡਾ ਇਹ ਦੋਨੇ ਪਿਓ ਪੁੱਤ ਲੱਗੇ ਵੇ ਆ। ਮੈਂ ਰੱਖ ਲਿਆ ਐਤਕੀਂ ਘਰੇ ਕਬੂਤਰ, ਅੱਗੇ ਮੇਰੇ ਪੈਲਸ ਹੁੰਦੇ ਆ। ਐਤਕੀਂ ਕਹਿੰਦਾ ਤੇਰੇ ਨਾਲ ਹੀ, ਕਹਿੰਦਾ ਹੋਰ ਕਿਤੇ ਦੇਖੀਏ ਦੇਖੀਏ, ਤੇਰੇ ਨਾਲ ਪਿੰਡ 'ਚ ਦੋ ਹੱਥ ਜ਼ਰੂਰ ਦੇਖਣੇ ਆ।
ਲਾਇਆ ਕਰਨੇ ਬਰਾਬਰ ਛੱਡਿਆ।
ਬਰਾਬਰ ਲਾਇਆ ਕਰਨੇ ਆ, ਸਾਡੇ ਤਾਂ ਬਾਈ ਸਿੰਗ ਫਸਣੇ ਆ।
ਚਾਹੇ ਉਹ ਯਾਰ ਰੰਗ ਕੇ ਸਾਨੂੰ ਦੁਪਹਿਰੇ ਨਾ ਛੱਡਣਾ ਪਵੇ।
ਨਿਆਣੀ ਜਿੱਤਣਾ, ਮੈਂ ਉਹੀ ਹਾਰ ਮੰਨ ਲਿਆ ਕਰਨੀ ਆ, ਚਾਚਾ ਲੱਗਦਾ ਯਾਰ।
ਹੱਥ ਨੇ ਵੀਡੀਓ ਬਣਾ ਲਿਆ ਕਰਨੀ ਵੀ ਹੁਣ ਬੈਠਾ।
ਠੀਕ
ਉਦੋਂ ਹੀ ਉਡਾ ਕੇ ਬਣਾ ਲਿਆ ਕਰਨੀ ਵੀ ਬਈ ਹੁਣ ਬੈਠਾ ਸਾਡਾ।
ਐਂ ਥੋੜੀ ਕਹਿਣਾ ਵੀ ਦੂਜੀ ਵਾਰੀ ਕਿ ਤੀਜੀ ਵਾਰੀ, ਤੂੰ ਐਂ ਕਹਿ ਦਿਆ ਕਰ ਵੀ ਹੁਣ ਬੈਠਾ।
ਬਾਰ ਮੇਰ ਮੈਂ ਛੱਡਿਆ ਕਰਾਂਗੇ ਅਸੀਂ।
ਹੈਂ?
ਜਦੋਂ ਸ਼ਰਤ ਲੱਗੀ ਬੰਦਾ ਬਹਾਇਆ ਕਰਾਂਗੇ ਘਰੇ।
ਫੇਰ ਤਾਂ ਬੰਦਾ ਮੋਹਰਾਂ ਲਾ ਕੇ ਛੱਡਾਂਗੇ, ਕੋਈ ਗੱਲ ਨਹੀਂ। ਤੈਨੂੰ ਠੰਡਾ ਕੋਈ ਨਹੀਂ ਪਿਆਉਂਦੇ, ਤੈਨੂੰ ਪਿਆਵਾਂਗੇ ਕੋਕ। ਚਲ ਓਕੇ ਆ ਭਰਾ ਜੀ, ਧੰਨਵਾਦ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੀਆਂ ਤਾਂ ਰੋਮਾਂਟਿਕ ਗੱਲਾਂ ਕੋਸ ਆ। Okay, love you.